ਜਿਹੜਾ ਵੀ ਸ਼ਖਸ ਦੁੱਧ ਦੇ ਵਿੱਚ ਲਸਣ ਪਾ ਕੇ ਦੁੱਧ ਪੀਏਗਾ, ਉਹ ਬਗੈਰ ਹਾਰਟ ਦੀ ਬਲੌਕਿੰਗ ਤੋਂ ਮਰਦੇ ਦਮ ਤੱਕ ਜੀਏਗਾ।
ਇਹ ਹਾਰਟ ਦੀ ਪ੍ਰੋਬਲਮ ਸੀ।
ਸੀ ਸੀ ਲਾਤਾ ਤੁਸੀਂ ਉਨੀ ਹੈ
ਹਾਂਜੀ, ਵੀਹ ਦਿਨਾਂ 'ਚ ਹੀ ਖਤਮ ਹੋ ਗਈ।
ਡਾਕਟਰਾਂ ਨੇ ਦੱਸਿਆ ਜੀ ਪੇਸਮੇਕਰ ਪਊਗਾ ਜੀ।
ਅੱਛਾ।
ਬਸ ਅਸੀਂ ਤਾਂ ਤਿਆਰੀ ਸੀ ਆਪਰੇਸ਼ਨ ਦੀ ਜੀ, ਫਿਰ ਕੁਦਰਤੀ ਇਹਨਾਂ ਵੀਡੀਓ ਦੇਖ ਲਈ ਜੀ, ਬਸ ਫਿਰ ਇੱਥੇ ਆ ਗਏ ਜੀ। ਹੁਣ ਫਰਕ ਹੈ ਜੀ। ਇਹ ਤਾਂ ਦਿਹਾੜੀ 'ਚ ਦਸ ਵਾਰੀ ਚੱਕਰ ਖਾ ਕੇ ਡਿੱਗ ਪੈਂਦੇ ਸੀ ਜੀ।
ਬੇਹੋਸ਼ ਹੋ ਜਾਣਾ, ਸਾਲ ਡਿੱਗਦਾ ਰਿਹਾ। ਇਹ ਮੇਰੇ ਭਤੀਜੇ ਮੈਨੂੰ ਚੱਕ ਕੇ ਲੈ ਜਾਂਦੇ ਸੀ ਡਾਕਟਰਾਂ ਕੋਲ, ਉਹਨੂੰ ਬੋਤਲਾਂ ਲਾ ਕੇ ਛੱਡ ਦਿੰਦੇ ਸੀ, ਫਿਰ ਉਸੇ ਤਰ੍ਹਾਂ ਹੀ। ਇੱਥੇ ਆਇਆ ਤਾਂ ਹੁਣ ਮੈਂ ਉਸ ਦਿਨ ਡਿੱਗਿਆ ਨਹੀਂ ਕੋਈ।
ਉਸ ਦਿਨ ਦੇ ਡਿੱਗੇ ਨਹੀਂ, ਮਤਲਬ ਪੂਰੇ ਕੈਮੋ ਕੈਮ।
ਨਾ, ਕਾਇਮ ਕਾਇਮ ਹੋ ਗਿਆ। ਵੀਹ ਦਿਨਾਂ 'ਚ ਮੈਂ ਸਹੀ ਹੋ ਗਿਆ ਪਹਿਲੇ।
ਜਿਨ੍ਹਾਂ ਦੀ ਹਾਰਟ ਬਲੋਕੇਜ ਦੇ ਕਾਰਨ ਜਦ ਸਟੰਟ ਵੀ ਪਵਾ ਲਏ ਆ, ਸਰਜਰੀ ਵੀ ਹੋ ਗਈ ਆ ਜਾਂ ਪੀਸਮੇਕਰ ਵੀ ਲੱਗ ਗਿਆ ਹੈਗਾ, ਤੇ ਫਿਰ ਵੀ ਪੇਸ਼ੈਂਟ ਨੂੰ ਜਿਹੜਾ ਸਾਹ ਚੜ੍ਹ ਰਿਹਾ, ਉਹ ਹਾਰਟ ਦੇ ਵਿੱਚ ਇਹ ਜਾਨ ਪਾ ਦਿੰਦੀ ਹੈ, ਇੰਨੀ ਪਾਵਰਫੁਲ ਕਿੱਟ ਹੈ।
ਮੈਂ ਲੋਕਾਂ ਨੂੰ ਇਹ ਵੀ ਕਹਿਣਾ ਵੀ ਜਿਹੜੇ ਤੁਸੀਂ ਉੱਥੇ ਸਟੰਟ ਪਾਉਣ ਵਾਸਤੇ ਜਾਂਦੇ ਹੋ, ਹੋਰ ਕਰਦੇ ਹੋ, ਇੱਕ ਵਾਰ ਇਹਨਾਂ ਕੋਲੇ ਜ਼ਰੂਰ ਆ ਕੇ ਜਾਓ।
ਸਟੰਟ ਪਾਉਣ ਤੋਂ ਪਹਿਲਾਂ
ਪਾ ਪਹਿਲਾਂ ਹੀ ਆ ਜਾਓ, ਬਸ ਜਦ ਤੁਹਾਨੂੰ ਟੈਸਟ ਕਰਨ ਨੂੰ ਕਹਿ ਦੇਣ ਵੀ ਐਂਜੀਓਗ੍ਰਾਫੀ ਕਰਾਉਣੀ ਆ, ਪਹਿਲਾਂ ਹੀ ਆ ਜਾਓ, ਚੱਲ ਕੇ ਆ ਕੇ ਤੁਸੀਂ ਕਰਾ ਕੇ ਜਾਓ, ਫਿਰ ਟਰੀਟਮੈਂਟ ਲੈ ਜਾਓ ਵੀਹ ਦਿਨ ਦਾ, ਉਹ ਤੋਂ ਬਾਅਦ ਜੋ ਤੁਹਾਡਾ ਜੀ ਕਰਦਾ ਉਹ ਕਰਾ ਲਓ।
ਮੈਂ ਤਾਂ ਨਹੀਂ ਮੰਨਦੀ ਸੀ, ਮੈਂ ਕਿਹਾ ਵੀ ਐਵੇਂ ਤਾਂ ਨਹੀਂ ਹੋ ਸਕਦਾ, ਬਟ ਲੇਕਿਨ ਇਹਨਾਂ ਨੂੰ ਰਿਲੀਫ ਹੈ, ਇਹ ਮੈਂ ਮੰਨਦੀ ਹਾਂ। ਹਾਂ, ਟਾਈਮ ਬਸ
ਦੁਬਾਰੇ ਵੀ ਤਾਂ ਹੀ ਐਡੀ ਦੂਰੋਂ ਚੱਲ ਕੇ ਆਇਆ, ਨਹੀਂ ਮੈਂ ਜੇ ਮੰਨ ਲਓ ਨਾ ਮੈਨੂੰ ਕੋਈ ਫਰਕ ਲੱਗਦਾ ਤਾਂ ਮੈਂ ਕਿਉਂ ਆਉਂਦਾ।
ਠੀਕ ਲੱਗ ਰਿਹਾ ਬਿਲਕੁਲ।
ਇੱਕ ਕੱਪ ਦੁੱਧ ਦਾ ਲੈ ਲਓ ਤੇ ਇੱਕ ਕੱਪ ਪਾਣੀ ਪਾ ਲੈਣਾ, ਯਾਨੀ ਬਰਾਬਰ ਮਾਤਰਾ 'ਚ ਪਾਣੀ ਪਾਉਣਾ। ਪਾਣੀ ਪਾ ਕੇ ਤੇ ਲਸਣ ਦੀਆਂ ਜਿਹੜੀਆਂ ਤਿੰਨ ਚਾਰ ਤਿੰਨ ਕੁ ਕਲੀਆਂ ਲੈ ਲੈਣੀਆਂ, ਇਹਨੂੰ ਵਿੱਚ ਛਿੱਲ ਕੇ ਤੇ ਇਦਾਂ ਇਹਦੇ ਵਿੱਚ ਸਿੱਟ ਦੇਣਾ ਹੈਗਾ ਤੇ ਇਹਨੂੰ ਲੋ ਫਲੇਮ ਤੇ ਉਬਲਦੇ ਰਹਿਣ ਦੇਣਾ। ਹਾਰਟ ਦੀ ਬਲੋਕੇਜ ਨੂੰ ਠੀਕ ਕਰੂਗਾ, ਬੀਪੀ ਨੂੰ ਠੀਕ ਕਰੂਗਾ, ਜਾਂ ਜਿੰਨਾ ਲੋਕਾਂ ਨੂੰ ਠੰਡ ਲੱਗਦੀ ਵਾਰ-ਵਾਰ, ਛਿੱਕਾਂ, ਜ਼ੁਕਾਮ, ਅਲਰਜੀ ਜਾਂ ਪੈਰ ਠਰਦੇ ਆ, ਜਾਂ ਜਿੰਨਾ ਲੋਕਾਂ ਦੇ ਕਹਿੰਦੇ ਸਾਡਾ ਲੱਤ ਹੱਥ ਪੈਰ ਕੰਬੀ ਜਾਂਦੇ ਆ ਵੀ ਠੰਡ ਨਾਲ, ਉਹ ਸਾਰੀਆਂ ਅਲਾਮਤਾਂ ਨੂੰ ਠੀਕ ਕਰੂਗਾ।
ਇੱਕ ਤਾਂ ਇਹਨਾਂ ਨੂੰ ਸਾਹ ਚੜ੍ਹਦਾ ਸੀਗਾ ਜੀ, ਇੱਕ ਇਹਨਾਂ ਦੀ ਇੱਥੇ ਨਾੜ ਸੀ ਛਾਤੀ ਚੋਂ ਜੀ, ਉਹ ਦਰਦ ਕਰਦੇ ਬਹੁਤ ਜ਼ਿਆਦਾ। ਇੱਥੇ ਸਾਨੂੰ ਪਹਿਲੇ ਦਸ ਦਿਨਾਂ 'ਚ ਵਧੀਆ ਰਿਜ਼ਲਟ ਮਿਲਿਆ।
ਮਤਲਬ ਕਿ ਉਹ ਨਾੜ ਜਿਵੇਂ ਮੈਂ ਸਿੱਕ ਮਾਰਦੀ ਤਾਂ ਵੀ ਮੈਨੂੰ ਨਾ ਇਕੱਠੀ ਹੋ ਜਾਂਦੀ ਸੀ। ਹੁਣ ਬਿਲਕੁਲ ਠੀਕ ਆਂਗੀ ਵੀ, ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਹੈਗੀ, ਜਮਾ ਹਲਕਾ ਹਲਕਾ ਲੱਗਦਾ ਹੈਗਾ।
ਦਸ ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲਿਆ
ਮੈਨੂੰ ਤਾਂ ਦਸ ਦਿਨਾਂ 'ਚ ਹੀ ਫਰਕ ਪੈਣ ਲੱਗ ਗਿਆ ਸੀ। ਹਾਂਜੀ ਵੀਰੇ।
ਇੰਜੈਕਸ਼ਨ ਵੀ ਲਵਾ ਲਿਆ, ਟਰੀਟਮੈਂਟ ਵੀ ਕਰਵਾ ਲਿਆ, ਪਰ ਮੇਰਾ ਦਰਦ ਨਹੀਂ ਛਾਤੀ 'ਚੋਂ ਜਾ ਰਿਹਾ। ਫਿਰ ਫਰੂਕੀ ਸਾਹਿਬ ਇਹਦੀਆਂ ਅਸੀਂ ਦੋ ਬੂੰਦਾਂ ਜੀਭ ਤੇ ਪਾ ਦਿੰਦੇ ਹਾਂ, ਮਹਿਜ਼ ਪੰਜ ਮਿੰਟ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਪੂਰਾ ਰਿਲੀਫ ਮਿਲ ਜਾਂਦਾ, ਦਰਦ ਬੰਦ ਕਰ ਦਿੰਦੀ ਹੈ।
ਇਹਨਾਂ ਦਰਦ ਬਹੁਤ ਜ਼ਿਆਦਾ ਹੁੰਦਾ ਸੀ।
ਜ਼ਿਆਦਾ ਹੁੰਦਾ ਸੀ
ਹਾਂਜੀ, ਸਟੰਟ ਪਵਾਉਣ ਨੂੰ ਕਿਹਾ ਸੀਗਾ ਸਾਨੂੰ ਜੀ।
ਡਾਕਟਰਾਂ ਨੇ।
ਹਾਂਜੀ, ਤੇ ਅਸੀਂ ਫਿਰ ਕਿਹਾ ਵੀ ਅਸੀਂ ਇੱਕ ਵਾਰੀ ਵੀ ਵੀਡੀਓ ਵੇਖੀ ਸੀਗੀ ਤੇ ਅਸੀਂ ਕਿਹਾ ਵੀ ਅਸੀਂ ਵੀ ਕੇਰਾਂ ਵੀ ਉੱਥੇ ਜਾ ਕੇ ਆਉਣਾ ਵੀ ਡਾਕਟਰ ਸਾਹਿਬ ਨੂੰ ਮਿਲਣਾ ਜੀ। ਤੇ ਉੱਦਣ ਫਿਰ ਇਹਨਾਂ ਨੇ ਦੋ ਬੂੰਦਾਂ ਵੀ ਜੀਭ ਤੇ ਪਾਈਆਂ ਵੀ ਉਹਦੇ ਨਾਲ ਦਰਦ ਰੁਕ ਗਿਆ ਫੇਰ ਨਹੀਂ ਦਰਦ।
ਜਦੀ
ਹਾਂਜੀ, ਉਹਦੇ ਹੀ ਰੁਕ ਗਿਆ ਸੀਗਾ ਜੀ।
ਹਾਰਟ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ ਜੀ, ਹੁਣ ਤਾਂ ਠੀਕ ਆ ਜੀ।
ਬੇਨਤੀ ਆ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਵੀਹ ਦਿਨ ਦੀ ਮੈਡੀਸਨ ਲਾਓਗੇ ਤੇ ਤੁਹਾਨੂੰ ਪੂਰੀ ਰਾਹਤ ਮਿਲੂਗੀ, ਜਿਹੜੀ ਅੱਜ ਤੱਕ ਕਿਤੇ ਵੀ ਕਿਸੇ ਡਾਕਟਰ ਨੇ ਵੱਡੇ ਵੱਡੇ ਹਸਪਤਾਲਾਂ 'ਚੋਂ ਤੁਹਾਨੂੰ ਰਾਹਤ ਨਾ ਮਿਲੀ ਹੋਵੇ।
ਤੁਸੀਂ ਦੁੱਧ ਦੇ ਵਿੱਚ ਸ਼ੱਕਰ, ਖੰਡ ਜਾਂ ਗੁੜ ਪਾ ਕੇ ਤਾਂ ਜ਼ਰੂਰ ਪੀਤਾ ਹੋਣਾ, ਪਰ ਅੱਜ ਅਸੀਂ ਤੁਹਾਨੂੰ ਦੁੱਧ ਦੇ ਵਿੱਚ ਲਸਣ ਪਾਉਣ ਵਾਲੇ ਹਾਂ। ਜਿਹੜਾ ਵੀ ਸ਼ਖਸ ਦੁੱਧ ਦੇ ਵਿੱਚ ਲਸਣ ਪਾ ਕੇ ਦੁੱਧ ਪੀਏਗਾ, ਉਹ ਬਗੈਰ ਹਾਰਟ ਦੀ ਬਲੌਕਿੰਗ ਤੋਂ ਮਰਦੇ ਦਮ ਤੱਕ ਜੀਏਗਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਔਰ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ health ਕੇਅਰ ਮੋਗਾ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਕੋਲ, ਜਿਹੜੇ ਤੁਹਾਨੂੰ ਔਰ ਤੁਹਾਡੀ ਹਾਰਟ ਬਲੋਕੇਜ ਨੂੰ ਹਾਰਟ ਦੇ ਮਾਮਲੇ ਦੇ ਵਿੱਚ ਅੱਜ ਸਾਨੂੰ ਗਾਈਡ ਕਰਨ ਵਾਲੇ ਨੇ। ਮਹਿਜ਼ ਲਸਣ ਔਰ ਇਸ ਦੁੱਧ ਦੇ ਕੱਪ ਦੇ ਜ਼ਰੀਏ ਕਿਵੇਂ ਹੋਏਗਾ, ਕਿਸ ਤਰੀਕੇ ਨਾਲ ਹੋਏਗਾ, ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਕੋਲੋਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤੁਹਾਡੇ ਵਾਸਤੇ ਅਸੀਂ ਇਹ ਵੀਡੀਓ ਖਾਸ ਕਰਕੇ ਲੈ ਕੇ ਆਏ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਜਿਹੜੇ ਦਿਲ ਨੂੰ ਹੱਥ ਲਾਓ ਉਹੀ ਕਹਿੰਦਾ ਮੈਂ ਤਾਂ ਜਾਮ ਆ, ਬੜੀਆਂ ਦਿੱਕਤਾਂ, ਬੜੀਆਂ ਪਰੇਸ਼ਾਨੀਆਂ। ਜਾਮ ਹੋਣ ਤੋਂ ਪਹਿਲਾਂ ਜਾਂ ਬਲੌਕ ਹੋਣ ਤੋਂ ਪਹਿਲਾਂ ਹਾਰਟ ਦੇ ਵਿੱਚੋਂ ਕੁਝ ਆਵਾਜ਼ਾਂ ਆਉਂਦੀਆਂ ਨੇ ਜਾਂ ਕੁਝ ਸੰਕੇਤ ਹੁੰਦੇ ਨੇ?
ਬਿਲਕੁਲ ਸੰਕੇਤ ਹੁੰਦੇ ਫਰੂਕੀ ਸਾਹਿਬ। ਹਾਰਟ ਦੇ ਕੋਈ ਵੀ ਪ੍ਰੋਬਲਮ ਆਵੇ, ਉਹਦੇ ਵਿੱਚ ਸਭ ਤੋਂ ਪਹਿਲਾਂ ਛਾਤੀ ਵਿੱਚ ਜਿੱਦਾਂ ਦਰਦ, ਆਮ ਹੀ ਪੇਸ਼ੈਂਟ ਕਹਿੰਦੇ ਛਾਤੀ ਦਰਦ ਹੋ ਰਿਹਾ ਜੀ, ਲਗਾਤਾਰ ਦਿਲ ਦਾ ਧੜਕਣ ਦਾ ਵਧਣਾ ਜਾਂ ਘਟਣਾ, ਜਾਂ ਵਾਲ ਸੁੰਗੜ ਜਾਂਦਾ, ਉਹਦੇ ਨਾਲ ਵੀ ਸਾਹ ਚੜ੍ਹਦਾ ਹੈਗਾ, ਜਾਂ ਇਰੈਕਸ਼ਨ ਫਰੈਕਸ਼ਨ ਘੱਟ ਜਾਵੇ ਫਰੂਕੀ ਸਾਹਿਬ ਫਿਰ ਵੀ ਪੇਸ਼ੈਂਟ ਨੂੰ ਸਾਹ ਚੜ੍ਹਦਾ। ਬੀ ਪੀ ਦਾ ਵਧਣਾ, ਬੀ ਪੀ ਪਹਿਲੋਂ ਵਧਣਾ ਤਾਂ ਸ਼ੁਰੂ ਕਰ ਦਿੰਦਾ, ਪਰ ਲੋਕ ਜਦੋਂ ਗੋਲੀਆਂ ਸ਼ੁਰੂ ਖਾਣੀਆਂ ਸ਼ੁਰੂ ਕਰ ਦਿੰਦੇ ਬੀ ਪੀ ਦੀਆਂ, ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਸੀ ਵੀ ਜਿਹੜੇ ਲੋਕ ਬੀ ਪੀ ਦੀਆਂ ਗੋਲੀਆਂ ਖਾਂਦੇ ਆ ਕੋਈ ਸਾਲਾਂ 'ਚ ਉਹ ਦਲੇਰ ਬੰਦਾ ਡਰਨਾ ਸ਼ੁਰੂ ਕਰ ਦਿੰਦਾ ਤੇ ਨਾਲ ਉਹਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਜਦੋਂ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਉਹਦਾ ਮਤਲਬ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ, ਜਾਂ ਦੋ ਧੜਕਣਾਂ ਦੇ ਵਿੱਚ ਗੈਪ ਮਹਿਸੂਸ ਹੋਣਾ, ਠੀਕ ਹੈ, ਜਿੱਦਾਂ ਹਾਰਟ ਦੇ ਵਾਲੇ ਪਾਸੇ ਉਹ ਮਹਿਸੂਸ ਹੋਣਾ ਵੀ ਜਿਵੇਂ ਹਾਰਟ ਬੰਦ ਹੋ ਰਿਹਾ, ਕਦੇ ਚੱਲ ਰਿਹਾ ਕਦੇ ਬੰਦ ਹੋ ਰਿਹਾ, ਬੰਦ ਕਮਰੇ 'ਚ ਘਬਰਾਹਟ, ਵਾਰ-ਵਾਰ ਦਰਦ ਹੋਣਾ, ਛਾਤੀ 'ਚ ਦਰਦ ਹੋ ਕੇ ਬਾਹਾਂ 'ਚ ਚਲੇ ਜਾਂਦਾ, ਕਿਸੇ ਦਾ ਦਰਦ ਪਿਛਲੇ ਪਾਸੇ ਫਰੂਕੀ ਸਾਹਿਬ ਪਿੱਠ 'ਚ ਵੀ ਚਲੇ ਜਾਂਦਾ। ਉਹ ਸਾਰੀਆਂ ਅਲਾਮਤਾਂ ਹਾਰਟ ਬਲੋਕੇਜ ਦੀਆਂ ਜਾਂ ਇਰੈਕਸ਼ਨ ਫਰੈਕਸ਼ਨ ਘਟੇ ਦੀਆਂ ਜਾਂ ਕਿਸੇ ਵੀ ਹਾਰਟ ਦੀ ਸਮੱਸਿਆ ਵੱਲ ਇਸ਼ਾਰਾ ਕਰਦੀਆਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਹੈਗਾ, ਇਹ ਜਿਹੜੀ ਹਾਰਟ ਦੀ ਤੁਸੀਂ ਸੰਕੇਤ ਤਾਂ ਦੱਸਤਾ, ਹਾਰਟ ਬਲੌਕ ਹੋਣ ਦੇ ਕਾਰਨ ਕੀ ਹੈਗੇ ਨੇ ਜੀ?
ਹਾਰਟ ਬਲੌਕ ਦੇ ਫਰੂਕੀ ਸਾਹਿਬ ਕਾਰਨ ਦੇਖੋ, ਆਪਾਂ ਇੱਕ ਤਾਂ ਖਾਣ ਪੀਣ ਨੂੰ ਲੋਕ ਮੇਨ ਮੰਨਦੇ ਆ ਵੀ ਜ਼ਿਆਦਾ ਜਿਹੜਾ ਤੇਲ ਵਾਲੀਆਂ ਚੀਜ਼ਾਂ ਖਾਈਏ ਫਿਰ ਹਾਰਟ ਬਲੌਕ ਹੋ ਜਾਂਦਾ, ਪਰ ਜੇ ਆਪਾਂ ਕਿਸੇ ਹੋਰ ਟਾਰਗੇਟ ਨੂੰ ਵੀ ਆਪਾਂ ਦੇਖੀਏ ਤਾਂ ਲੋਕਾਂ 'ਚ ਸਟ੍ਰੈਸ ਬਹੁਤ ਜ਼ਿਆਦੀ ਹੈ, ਸਟ੍ਰੈਸ ਨਾਲ ਵੀ ਜਿਹੜਾ ਹਾਰਟ ਬਲੋਕੇਜ ਹੋ ਜਾਂਦੀ ਹੈ। ਜਿੱਦਾਂ ਤੇ ਹਾਰਟ ਬਲੋਕੇਜ ਦੇ ਕਾਰਨ ਕੁਛ ਬਾਹਲਾ ਡਾਕਟਰ ਜਿਹੜੇ ਦੁਨੀਆ ਦੇ ਮੰਨ ਰਿਹਾ ਫਰੂਕੀ ਸਾਹਿਬ ਵੀ ਕੋਲੈਸਟਰੋਲ ਹਾਈ ਜਿਹੜਾ ਵਿੱਚ ਇਹਦੇ ਨਾੜਾਂ 'ਚ ਜੰਮ ਜਾਂਦਾ, ਪਰ ਕੋਲੈਸਟਰੋਲ ਹਾਈ ਕਦੇ ਵੀ ਨਾੜਾਂ 'ਚ ਨਹੀਂ ਜੰਮਦਾ, ਵਧਿਆ ਹੋਇਆ ਕੈਲਸ਼ੀਅਮ ਜਿਹੜਾ ਆਰਟਰੀਜ਼ ਨੂੰ ਬਲੌਕ ਕਰਦਾ ਫਿਰ ਹਾਰਟ ਬਲੌਕ ਹੁੰਦਾ, ਅਦਰਵਾਈਜ਼ ਕੋਲੇਸਟ੍ਰੋਲ ਨੂੰ ਜ਼ਿਆਦਾ ਟਾਰਗੇਟ ਨਹੀਂ ਕੀਤਾ ਜਾ ਸਕਦਾ।
ਟਾਰਗੇਟ ਮਤਲਬ ਤੁਸੀਂ ਇਹ ਮੰਨਦੇ ਆ ਆਪਾਂ ਵੀ ਜਿਹੜਾ ਹਾਰਟ ਹੈਗਾ ਉਹ ਕੋਲੇਸਟ੍ਰੋਲ ਕਰਕੇ ਨਹੀਂ, ਸਗੋਂ ਜਿਹੜਾ ਉਸ ਤੋਂ ਬਾਅਦ ਉਹ ਜੰਮ ਕੇ ਕੈਲਸ਼ੀਅਮ ਬਣ ਜਾਂਦਾ, ਉਹਦੇ ਕਰਕੇ ਦਿੱਕਤ ਆਉਂਦੀ ਹੈ।
ਬਿਲਕੁਲ ਬਿਲਕੁਲ।
ਅੱਛਾ, ਤੁਹਾਡੇ ਕੋਲ ਕਿਹੜੇ ਕਿਹੜੇ ਪੇਸ਼ੈਂਟ ਆਉਂਦੇ ਨੇ ਡਾਕਟਰ ਸਾਹਿਬ ਇੱਥੇ?
ਸਾਡੇ ਕੋਲੇ ਤਾਂ ਫਰੂਕੀ ਸਾਹਿਬ ਪਰਮਾਤਮਾ ਦੀ ਕਿਰਪਾ ਨਾਲ ਜ਼ਿਆਦਾਤਰ ਹਾਰਟ ਦੇ ਪੇਸ਼ੈਂਟ ਹੀ ਆਉਂਦੇ ਆ, ਦਮੇ ਦੇ ਪੇਸ਼ੈਂਟ ਵੀ ਆਉਂਦੇ ਵੈਸੇ, ਪਰ ਹਾਰਟ ਦੇ ਪੇਸ਼ੈਂਟ ਬਹੁਤ ਆਉਂਦੇ ਆ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟਿਆ ਹੈਗਾ, ਜਿਨ੍ਹਾਂ ਦੀਆਂ ਆਰਟਰੀ ਬਲੌਕ ਹੈਗੀਆਂ। ਕੁਝ ਪੇਸ਼ੈਂਟ ਇਦਾਂ ਦੇ ਵੀ ਫਰੂਕੀ ਸਾਹਿਬ ਆਉਂਦੇ ਆ ਜਿਨ੍ਹਾਂ ਦਾ ਜਿੱਦਾਂ ਉਹਨਾਂ ਸਟੰਟ ਵੀ ਪਵਾ ਕੇ ਦੇਖ ਲਿਆ, ਸਰਜਰੀਆਂ ਵੀ ਕਰਵਾ ਲਈਆਂ ਹੈਗੀਆਂ, ਫੇਰ ਵੀ ਜਿਹੜੇ ਡਾਕਟਰਾਂ ਨੇ ਹੱਥ ਖੜੇ ਕਰਤੇ ਵੀ ਹੁਣ ਤੁਸੀਂ ਲੈ ਜਾਓ, ਇਹਦਾ ਜਿਹੜਾ ਸਾਹ ਜਿਹੜਾ ਚੜ੍ਹਦਾ ਜਿਹੜਾ ਉਹ ਠੀਕ ਨਹੀਂ ਹੋ ਰਿਹਾ, ਨਾ ਛਾਤੀ 'ਚੋਂ ਦਰਦ ਹੀ ਠੀਕ ਹੋ ਰਿਹਾ। ਫੇਰ ਵੀ ਅਸੀਂ ਫਰੂਕੀ ਸਾਹਿਬ ਇੱਕ ਦੋ ਮਿੰਟ ਦੇ ਵਿੱਚ ਵਿੱਚ ਜਿਹੜੀ ਦਰਦ ਤੋਂ ਰਾਹਤ ਦਵਾਈ, ਇੰਨੀਆਂ ਪਾਵਰਫੁਲ ਮੈਡੀਸਨ ਸਾਡੇ ਕੋਲ ਹੁੰਦੀਆਂ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇੱਥੇ ਇੱਕ ਭੈਣ ਜੀ ਤੁਹਾਡੇ ਕੋਲ ਆ ਕੇ ਦੱਸ ਕੇ ਗਈ ਹੈ ਕਿ ਪਹਿਲਾਂ ਮੈਂ ਠੀਕ ਸੀ, ਇੱਕ ਦਿਨ ਮੈਨੂੰ ਸਾਹ ਚੜ੍ਹਿਆ ਮੁੜ ਕੇ ਤੇ ਫਿਰ ਮੈਨੂੰ ਉਹਨਾਂ ਨੇ ਹਾਰਟ ਦੀਆਂ ਮੈਡੀਸਨ ਲਾਤੀਆਂ ਤੇ ਮੇਰੀ ਪ੍ਰੋਬਲਮ ਹੋਰ ਜ਼ਿਆਦਾ ਵੱਧ ਗਈ। ਉਹ ਕੀ ਚੀਜ਼ ਸੀ?
ਉਹ ਬਸ ਇਸ ਤਰ੍ਹਾਂ ਹੀ ਜਦੋਂ ਸਾਈਡ ਮੈਡੀਸਨ ਦੇ ਸਾਈਡ ਇਫੈਕਟ ਹੋਵੇ, ਕਈ ਵਾਰੀ ਦਰਦ ਫਰੂਕੀ ਸਾਹਿਬ ਵੱਧ ਜਾਂਦਾ ਬੰਦ ਹੋਣ ਦੀ ਬਜਾਏ, ਕਿਉਂਕਿ ਉਹਦੇ ਵਿੱਚ ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਜਦੋਂ ਆਪਾਂ ਬਹੁਤ ਵੱਡੇ ਹਸਪੀਟਲ ਦੇ ਵਿੱਚ ਚਲੇ ਗਏ ਤੇ ਉੱਥੇ ਆਪਾਂ ਠੀਕ ਹੀ ਹੋ ਜਾਵਾਂਗੇ।
ਠੀਕ ਹੈ।
ਹਾਂ, ਠੀਕ ਕੁਝ ਪੇਸ਼ੈਂਟ ਹੋ ਵੀ ਜਾਂਦੇ, ਕੋਈ ਜ਼ਰੂਰੀ ਵੀ ਨਹੀਂ ਸਾਰੇ ਦੇ ਸਾਰੇ ਪੇਸ਼ੈਂਟ ਠੀਕ ਨਹੀਂ ਹੁੰਦੇ, ਪਰ ਜਦ ਐਲੋਪੈਥੀ ਦਵਾਈਆਂ ਦੇ ਸਾਈਡ ਇਫੈਕਟ ਦੇਖਣ ਨੂੰ ਮਿਲਦੇ ਆ, ਹਾਰਟ ਜਿਹੜਾ ਜਦੋਂ ਅਸੀਂ ਪੇਸ਼ੈਂਟ ਨੂੰ ਲੈ ਕੇ ਜਾਂਦੇ ਆ ਉਹਦੀ ਬਲੋਕੇਜ ਤਾਂ ਹੁੰਦੀ ਹੈ ਫਰੂਕੀ ਸਾਹਿਬ, ਪਰ ਉਸ ਟਾਈਮ ਹਾਰਟ ਪਚਵੰਜਾ ਸੱਠ ਪਰਸੈਂਟ ਕੰਮ ਕਰ ਰਿਹਾ। ਜਿੱਦਾਂ ਜਿੱਦਾਂ ਉਹ ਮੈਡੀਸਨ ਸ਼ੁਰੂ ਕਰ ਦਿੰਦੇ ਆ, ਕਰੀ ਜਾਂਦੇ ਆ, ਉਹ ਬਾਰ-ਬਾਰ ਬਾਰ-ਬਾਰ ਜਦੋਂ ਮੈਡੀਸਨ ਆਪਾਂ ਲੈ ਕੇ ਵੀਹ ਵੀਹ ਦਿਨ ਦੇ ਆਈ ਜਾਂਦੇ ਆ ਤੇ ਦੋ ਤਿੰਨ ਸਾਲ ਦੇ ਵਿੱਚ ਦੇਖਿਆ ਹੋਊਗਾ ਜਿਹੜਾ ਹਾਰਟ ਅਠਾਰਾਂ ਵੀਹ ਪਰਸੈਂਟ ਤੇ ਆ ਜਾਂਦਾ, ਫਿਰ ਇਰੈਕਸ਼ਨ ਫਰੈਕਸ਼ਨ ਘੱਟ ਜਾਂਦਾ, ਫਿਰ ਸਾਹ ਚੜ੍ਹਨ ਨੂੰ ਪੇਸ਼ੈਂਟ ਨੂੰ ਹੋਰ ਜ਼ਿਆਦਾ ਦਿੱਕਤ ਆ ਜਾਂਦੀ ਹੈ।
ਜੀ ਜੀ। ਪਰ ਤੁਸੀਂ ਇਹ ਸਾਰੇ ਚੀਜ਼ਾਂ ਦੱਸੀਆਂ ਨੇ ਤੇ ਫਿਰ ਇਹ ਅੱਜ ਜਿਹੜਾ ਨੁਸਖਾ ਹੈਗਾ ਜਿਹੜਾ ਲਸਣ ਵਾਲਾ, ਤੁਸੀਂ ਕਹਿ ਰਹੇ ਵੀ ਦੁੱਧ 'ਚ ਖੰਡ ਨਾ ਪਾਓ, ਗੁੜ ਨਾ ਪਾਓ ਤੇ ਸ਼ੱਕਰ ਨਾ ਪਾਓ, ਤੁਸੀਂ ਲਸਣ ਪਾਓ ਜੇ ਤੁਸੀਂ ਤੰਦਰੁਸਤ ਦਿਲ ਨਾਲ ਮਰਦੇ ਦਮ ਤੱਕ ਜਿਉਣਾ। ਇਹ ਕਿਵੇਂ ਪਾਉਣਾ ਜੀ? ਮਤਲਬ ਇਹਦੇ ਵਿੱਚ ਇਸ ਤਰੀਕੇ ਨਾਲ ਲਸਣ ਘੁਲਣਾ ਤਾਂ ਹੈ ਨਹੀਂ ਜੀ ਲਸਣ?
ਨਹੀਂ ਫਰੂਕੀ ਸਾਹਿਬ, ਆਪਾਂ ਸਾਰਾ ਨੁਸਖਾ ਬਣਾ ਕੇ ਦੱਸਾਂਗੇ, ਜਦੋਂ ਆਪਾਂ ਸਾਹਮਣੇ ਬਣਾਵਾਂਗੇ ਕੈਮਰੇ ਤੇ, ਤੇ ਫਿਰ ਜਿਹੜਾ ਪੂਰੀ ਜਾਣਕਾਰੀ ਦੇ ਨਾਲ ਦੱਸਾਂਗੇ ਤੇ ਫਿਰ ਪੂਰਾ ਪੇਸ਼ੈਂਟ ਨੂੰ ਪਤਾ ਲੱਗ ਜਾਊਗਾ ਕਦੋਂ ਲੈਣਾ, ਕਿੱਦਾਂ ਲੈਣਾ। ਇੱਕ ਤਾਂ ਸਰਦੀ ਆ ਗਈ ਹੈ, ਸਰਦੀਆਂ ਵਾਸਤੇ ਬਹੁਤ ਵੱਡਾ ਤੋਹਫਾ ਜਿਹੜੇ ਹਾਰਟ ਦੇ ਮਰੀਜ਼ਾਂ ਵਾਸਤੇ ਅੱਜ ਆਪਾਂ ਦੇਵਾਂਗੇ ਵੀ ਇਹਨੂੰ ਲਸਣ ਨੂੰ ਦੁੱਧ 'ਚ ਪਾ ਕੇ ਕਿੱਦਾਂ ਲੈਣਾ ਹੈਗਾ।
ਠੀਕ ਹੈ। ਅੱਛਾ ਚਲੋ ਠੀਕ ਹੈ, ਉਹ ਤਾਂ ਸਾਨੂੰ ਦੱਸ ਦਿਓ, ਪਰ ਉਹ ਜਿਹੜੇ ਤੁਸੀਂ ਬੂੰਦਾਂ ਦੀ ਗੱਲ ਕਰਦੇ ਨੇ ਜੀ, ਹਰੇਕ ਹੀ ਬੰਦਾ ਵੀ ਬੂੰਦਾਂ ਦਿੱਤੀਆਂ ਜੀ, ਉਹ ਬੂੰਦਾਂ ਕਿਹੜੀਆਂ ਨੇ ਜੀ, ਕਿਸ ਤਰੀਕੇ ਦੇ ਬੂੰਦੇ ਨੇ? ਬਹੁਤ ਲੋਕ ਤਾਂ ਮੈਨੂੰ ਇੱਥੇ ਮਿਲਦੇ ਨੇ ਜਦੋਂ ਅਸੀਂ ਵੀਡੀਓ ਬਣਾ ਕੇ ਜਾਂਦੇ, ਕਹਿੰਦੇ ਜੀ ਸਾਨੂੰ ਤਾਂ ਦੋ ਬੂੰਦਾਂ ਦਿੱਤੀਆਂ ਸੀ, ਸਾਡਾ ਦਰਦ ਨਾਲ ਦੀ ਨਾਲ ਹੀ ਹਟ ਗਿਆ।
ਬਿਲਕੁਲ ਬਿਲਕੁਲ ਜੀ। ਆਹ ਫਰੂਕੀ ਸਾਹਿਬ ਇਹ ਬੂੰਦਾਂ ਹੈਗੀਆਂ ਆਪਣੀਆਂ, ਇਹ ਸਾਡੇ ਛੋਟੇ ਡਰੋਪਰਾਂ 'ਚ ਅਸੀਂ ਪਾ ਕੇ ਰੱਖੀਆਂ ਹੁੰਦੀਆਂ। ਮੈਂ ਅੰਦਰੋਂ ਜਦੋਂ ਕੋਈ ਵੀ ਪੇਸ਼ੈਂਟ ਜ਼ਿਆਦਾ ਮੇਰੇ ਕੋਲੇ ਕਹਿੰਦਾ ਵੀ ਮੈਨੂੰ ਮੇਰਾ ਪਹਿਲਾਂ ਦਰਦ ਬੰਦ ਕਰੋ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਮੈਂ ਜਿਹੜੀਆਂ ਬਹੁਤ ਇੰਜੈਕਸ਼ਨ ਵੀ ਲਵਾ ਲਏ, ਟਰੀਟਮੈਂਟ ਵੀ ਕਰਵਾ ਲਿਆ, ਪਰ ਮੇਰਾ ਦਰਦ ਨਹੀਂ ਛਾਤੀ 'ਚੋਂ ਜਾ ਰਿਹਾ। ਫਿਰ ਫਰੂਕੀ ਸਾਹਿਬ ਇਹਦੀਆਂ ਅਸੀਂ ਦੋ ਬੂੰਦਾਂ ਜੀਭ 'ਤੇ ਪਾ ਦਿੰਦੇ ਹਾਂ, ਮਹਿਜ਼ ਪੰਜ ਮਿੰਟ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਪੂਰਾ ਰਿਲੀਫ ਮਿਲ ਜਾਂਦਾ, ਦਰਦ ਬੰਦ ਕਰ ਦਿੰਦੀ ਹੈ। ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਤੇ ਫਿਰ ਇਹਦਾ ਹੁਣ ਅਸੀਂ ਤੁਸੀਂ ਲਸਣ ਇਹ ਰੱਖਿਆ, ਲਸਣ ਦਾ ਅਰਕ ਵੀ ਰੱਖਿਆ, ਤੇ ਇਹ ਕੀ ਚੀਜ਼ ਹੈ ਜੀ?
ਹਾਂਜੀ, ਇਹ ਜਿਹੜੀ ਆਪਣੀ ਹਾਰਟ ਕੇਅਰ ਕਿੱਟ ਆ ਜੀ, ਇਹੀ ਆਪਣੇ ਜਿਹੜੀ ਸਰਮੌਰ ਕਿੱਟ ਆ ਸਭ ਤੋਂ।
ਠੀਕ ਹੈ।
ਜਿਹੜੇ ਹਾਰਟ ਦੇ ਵਿੱਚ ਇਰੈਕਸ਼ਨ ਫਰੈਕਸ਼ਨ ਘਟਿਆ ਹੋਵੇ, ਬਲੋਕੇਜ ਹੋਵੇ, ਕਿਸੇ ਦੀ ਧੜਕਣ ਵੱਧ ਰਹੀ ਆ, ਘਟ ਰਹੀ ਆ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਪਾਵਰਫੁਲ ਫਰੂਕੀ ਸਾਹਿਬ ਜਿਹੜੀਆਂ ਜੜੀ ਬੂਟੀਆਂ, ਪ੍ਰਭਾਵਸ਼ਾਲੀ ਜੜੀ ਬੂਟੀਆਂ ਨਾਲ ਇਹ ਤਿਆਰ ਕੀਤੀ। ਕਾਫੀ ਸਾਰੀ ਰਿਸਰਚ ਤੋਂ ਬਾਅਦ ਅਸੀਂ ਇਹਨੂੰ ਹੁਣ ਦੋ ਤੋਂ ਤਿੰਨ ਤਿੰਨ ਸਾਲ ਤੋਂ ਅਸੀਂ ਵਰਤ ਰਹੇ ਹਾਂ ਤੇ ਇਹਨੇ ਬੜੇ ਵਧੀਆ ਰਿਜ਼ਲਟ ਦਿੱਤੇ ਆ। ਜਿਨ੍ਹਾਂ ਦੀ ਹਾਰਟ ਬਲੋਕੇਜ ਦੇ ਕਾਰਨ ਜਦ ਸਟੰਟ ਵੀ ਪਵਾ ਲਏ ਆ, ਸਰਜਰੀ ਵੀ ਹੋ ਗਈ ਆ ਜਾਂ ਪੀਸ ਮੇਕਰ ਵੀ ਲੱਗ ਗਿਆ ਹੈਗਾ ਤੇ ਫਿਰ ਵੀ ਪੇਸ਼ੈਂਟ ਨੂੰ ਜਿਹੜਾ ਸਾਹ ਚੜ੍ਹ ਰਿਹਾ, ਉਹ ਹਾਰਟ ਦੇ ਵਿੱਚ ਇਹ ਜਾਨ ਪਾ ਦਿੰਦੀ ਹੈ। ਇੰਨੀ ਪਾਵਰਫੁਲ ਕਿੱਟ ਹੈ।
ਕੀ ਬਾਤ।
ਹਾਂਜੀ,
ਮਤਲਬ ਕਿਹੜੇ ਕਿਹੜੇ ਜਿਹੜੇ ਅਸੀਂ ਕਹਿ ਲਈਏ ਕਿ ਤੁਹਾਡੇ ਤੱਕ ਰਾਬਤਾ ਕਰਨ ਆਪਰੇਸ਼ਨ ਕਰਾਉਣ ਤੋਂ ਬਾਅਦ ਜਾਂ ਆਪਰੇਸ਼ਨ ਕਰਾਉਣ ਤੋਂ ਪਹਿਲਾਂ,
ਹਾਰਟ ਦੇ ਤਾਂ ਪੇਸ਼ੈਂਟ ਗੁਰੂ ਸਾਹਿਬ ਦੀ ਕਿਰਪਾ ਨਾਲ ਜੇ ਜਿੱਦਾਂ ਦੇ ਮਰਜ਼ੀ ਸਾਡੇ ਨਾਲ ਰਾਬਤਾ ਕਰਨ, ਜੇ ਉਹ ਬਿਲਕੁਲ ਲਾ ਇਲਾਜ ਵੀ ਹੋ ਚੁੱਕੇ ਆ, ਉਹਨਾਂ ਨੇ ਸਟੰਟ ਵੀ ਪਵਾ ਲਏ, ਸਰਜਰੀਆਂ ਵੀ ਕਰਾ ਲਈਆਂ ਹੈਗੀਆਂ, ਜਾਂ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟ ਗਿਆ, ਜਾਂ ਜਿਨ੍ਹਾਂ ਦੀ ਜਾਂ ਹਜੇ ਕਰਵਾਉਣ ਦੀ ਸੋਚ ਰਹੇ, ਤਾਂ ਮੇਰੀ ਇੱਕ ਵਾਰੀ ਸਮਾਜ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਆ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਜਾਂ ਹਜੇ ਕਰਵਾਉਣ ਦੀ ਸੋਚ ਰਹੇ ਨੇ?
ਵੀਹ ਦਿਨ ਦੀ ਮੈਡੀਸਨ ਲਾਓਗੇ ਤੇ ਤੁਹਾਨੂੰ ਪੂਰੀ ਰਾਹਤ ਮਿਲੂਗੀ, ਜਿਹੜੀ ਅੱਜ ਤੱਕ ਕਿਤੇ ਵੀ ਕਿਸੇ ਡਾਕਟਰ ਨੇ ਵੱਡੇ ਵੱਡੇ ਹਸਪਤਾਲਾਂ 'ਚੋਂ ਤੁਹਾਨੂੰ ਰਾਹਤ ਨਾ ਮਿਲੀ ਹੋਊਗੀ।
ਜੀ ਜੀ।
ਹਾਂਜੀ
ਚਲੋ ਡਾਕਟਰ ਸਾਹਿਬ, ਫਿਰ ਹੁਣ ਇਹ ਸਾਨੂੰ ਇਹ ਨੁਸਖਾ ਫਾਰਮੂਲਾ ਵੀ ਜ਼ਰੂਰ ਬਣਾ ਕੇ ਦਿਖਾਓ, ਇਹ ਕਿਸ ਤਰੀਕੇ ਨਾਲ ਇਹਦਾ ਅਸੀਂ ਇਸਤੇਮਾਲ ਕਰਨਾ ਲਸਣ ਔਰ ਅਸੀਂ ਕਹਿ ਲਈਏ ਦੁੱਧ ਵਾਲਾ ਜੀ।
ਹਾਂਜੀ ਹਾਂਜੀ ਲਸਣ ਤੋਂ ਇੱਕ ਯਾਦ ਆਈ ਆਪਣੇ, ਇਹ ਲਸਣ ਦਾ ਅਰਕ ਹੈ ਫਰੂਕੀ ਸਾਹਿਬ। ਇਹ ਕਾਫੀ ਸਾਰੇ ਸਾਡੀ ਡਿਮਾਂਡ ਸੀ ਆਪਣੇ ਲੋਕਾਂ ਦੀ ਵੀ ਸਾਨੂੰ ਲਸਣ ਦਾ ਜਿਹੜਾ ਅਰਕ ਪ੍ਰੋਵਾਈਡ ਕਰਵਾਇਆ ਜਾਵੇ। ਲਸਣ ਤਾਂ ਵੈਸੇ ਆਪਾਂ ਖਾ ਲੈਂਦੇ ਹਾਂ ਤੇ ਦੇਖੋ ਕਿੰਨੀ ਹਾਰਟ ਬਲੋਕ ਇਹਨੂੰ ਖਤਮ ਕਰ ਦਿੰਦਾ, ਵਧੇ ਹੋਏ ਜਿਹੜਾ ਟ੍ਰਾਈਗਲੀਸਾਈਡ ਨੂੰ ਠੀਕ ਕਰਦਾ, ਪਰ ਇਹ ਡ੍ਰੌਪਸ ਵਾਲੀ ਮੈਡੀਸਨ ਹੈ, ਲਸਣ ਦਾ ਅਰਕ ਆ। ਇਹਦੇ ਅਸੀਂ ਵੀਹ ਵੀਹ ਡ੍ਰੌਪ ਜਦੋਂ ਦਿੰਦੇ ਨਾ ਵਧੇ ਹੋਏ ਕੋਲੈਸਟਰੋਲ ਨੂੰ ਜਾਂ ਜੰਮਿਆ ਹੋਇਆ ਨਾੜਾਂ 'ਚ ਕੈਲਸ਼ੀਅਮ, ਇਹ ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਬਾਥਰੂਮ ਦੇ ਜ਼ਰੀਏ ਬਾਹਰ ਕੱਢ ਦਿੰਦੀ ਹੈ।
ਕਿਆ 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 ਬਾਤ ਹੈ ਜੀ।
ਇੰਨੀ ਪਾਵਰਫੁਲ ਮੈਡੀਸਨ ਹੈ। ਹਾਂਜੀ ਹਾਂਜੀ ਬਿਲਕੁਲ
ਜੀ ਜੀ ਜੀ। ਮਤਲਬ ਇਹ ਕੁੱਲ ਮਿਲਾ ਕੇ ਫਿਰ ਇਹ ਸਾਰੇ ਆਪਣੇ ਮੈਡੀਸਨ ਦੇ ਵਿੱਚ ਯੂਜ਼ ਕਰਦੇ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ। ਸਾਨੂੰ ਪੇਸ਼ੈਂਟ ਦੱਸਦੇ ਆ ਵਿੱਚੋਂ ਨਾ ਤੁਹਾਡੀ ਮੈਂ ਜਿਹੜੀ ਇੱਕ ਚਾਰ ਨੰਬਰ ਮੈਡੀਸਨ ਆ, ਕੋਈ ਕਹਿੰਦਾ ਪੰਜ ਨੰਬਰ ਮੈਡੀਸਨ, ਉਹਦੇ ਵਿੱਚ ਲਸਣ ਦੀ ਸਮੈਲ ਆਉਂਦੀ ਆ ਵੀ ਬਹੁਤ ਜ਼ਿਆਦਾ, ਜਦੋਂ ਅਸੀਂ ਪੀਂਦੇ ਕਮਰੇ ਦੇ ਵਿੱਚ ਫੈਲ ਜਾਂਦੀ ਆ, ਉਹ ਫਿਰ ਇਹ ਅਰਕ ਅਸੀਂ ਐਡ ਕੀਤਾ ਹੁੰਦਾ, ਕਿਉਂਕਿ ਲਸਣ ਦੇ ਅਰਕ ਤੋਂ ਬਿਨਾਂ ਫਰੂਕੀ ਸਾਹਿਬ ਹਾਰਟ ਦੀ ਬਲੋਕੇਜ ਖੁੱਲ੍ਹਦੀ ਨਹੀਂ।
ਜੀ ਜੀ ਜੀ।
ਹਾਂਜੀ ਹਾਂਜੀ
ਚਲੋ ਹੁਣ ਸਾਨੂੰ ਇਹ ਦੱਸ ਦਿਓ ਵੀ ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਹਾਰਟ ਦੀ ਪ੍ਰੋਬਲਮ ਆਵੇ ਨਾ, ਜਾਂ ਜਿਨ੍ਹਾਂ ਨੂੰ ਥੋੜੀ ਬਹੁਤ ਹਲਕੀ ਫੁਲਕੀ ਕਦੇ ਕਦੇ ਆ ਜਾਂਦੀ ਹੈ, ਤੁਸੀਂ ਕਹਿ ਰਹੇ ਹੋ ਆਹ ਲਸਣ ਤੇ ਦੁੱਧ ਹੀ ਕੰਮ ਕਰ ਦੂ ਸਰਦੀਆਂ 'ਚ, ਕਿਵੇਂ ਬਣਾਉਣਾ ਜੀ?
ਬਿਲਕੁਲ ਬਿਲਕੁਲ। ਇਹ ਲਸਣ ਤੇ ਦੁੱਧ ਦਿਲ ਦੀਆਂ ਸਾਰੀਆਂ ਬਿਮਾਰੀਆਂ ਨੂੰ ਦੂਰ ਕਰੂਗਾ। ਤੇ ਆਪਾਂ ਹੁਣ ਨੁਸਖਾ ਆਪਾਂ ਦਰਸ਼ਕਾਂ, ਹਾਂਜੀ ਹਾਂਜੀ, ਨੁਸਖਾ ਦਰਸ਼ਕਾਂ ਨੂੰ ਬਣਾ ਕੇ ਤੇ ਦਿਖਾਈ ਦਿੰਦੇ ਹਾਂ ਜੀ।
ਬਣਾਈ ਦਿਓ ਜੀ, ਬਣਾਈ ਦਿਓ ਜੀ। ਜੀ ਜੀ,
ਲਓ ਜੀ ਲਓ। ਦੁੱਧ ਦਾ ਇੱਕ ਗਲਾਸ ਲੈ ਕੇ ਜਾਂ ਇੱਕ ਕੱਪ ਦੁੱਧ ਦਾ ਲੈ ਲਓ ਤੇ ਇੱਕ ਕੱਪ ਪਾਣੀ ਪਾ ਲੈਣਾ, ਯਾਨੀ ਬਰਾਬਰ ਮਾਤਰਾ 'ਚ ਪਾਣੀ ਪਾਉਣਾ।
ਠੀਕ ਹੈ ਜੀ, ਠੀਕ ਹੈ। ਬਰਾਬਰ ਮਾਤਰਾ ਦੁੱਧ, ਬਰਾਬਰ ਮਾਤਰਾ 'ਚ ਪਾਣੀ।
ਹਾਂਜੀ, ਪਾਣੀ ਪਾ ਕੇ ਤੇ ਲਸਣ ਦੀਆਂ ਜਿਹੜੀਆਂ ਤਿੰਨ ਚਾਰ ਤਿੰਨ ਕੁ ਕਲੀਆਂ ਲੈ ਲੈਣੀਆਂ, ਇਹਨੂੰ ਵਿੱਚ ਛਿੱਲ ਕੇ ਤੇ ਇਦਾਂ ਇਹਦੇ ਵਿੱਚ ਸਿੱਟ ਦੇਣਾ ਹੈਗਾ ਤੇ ਇਹਨੂੰ ਲੋ ਫਲੇਮ ਤੇ ਉਬਲਦੇ ਰਹਿਣ ਦੇਣਾ, ਹਲਕੀ ਅੱਗ ਤੇ ਉਬਲਦੇ ਰਹਿਣ ਦੇਣਾ।
ਠੀਕ ਹੈ,
ਜਦੋਂ ਇਹ ਅੱਧਾ ਰਹਿ ਜਾਵੇ ਤੇ ਉਦੋਂ ਇਹਨੂੰ ਛਾਣ ਕੇ ਰਾਤ ਨੂੰ ਸੌਣ ਲੱਗਿਆਂ ਪੀਣਾ। ਜਦੋਂ ਆਪਾਂ ਰੋਟੀ ਪਾਣੀ ਸਭ ਕੁਝ ਖਾ ਲਿਆ, ਸੌਣ ਲੱਗਿਆਂ ਨੂੰ ਉਹ ਲਸਣ ਵਾਲਾ ਦੁੱਧ ਰਾਤ ਨੂੰ ਪੀਣਾ। ਹਾਰਟ ਦੀ ਬਲੋਕੇਜ ਨੂੰ ਠੀਕ ਕਰੂਗਾ, ਬੀ ਪੀ ਨੂੰ ਠੀਕ ਕਰੂਗਾ, ਜਾਂ ਜਿੱਦਾਂ ਲੋਕਾਂ ਨੂੰ ਠੰਡ ਲੱਗਦੀ ਵਾਰ-ਵਾਰ, ਛਿੱਕਾਂ, ਜ਼ੁਕਾਮ, ਅਲਰਜੀ ਜਾਂ ਪੈਰ ਠਰਦੇ ਆ, ਜਾਂ ਜਿਨ੍ਹਾਂ ਲੋਕਾਂ ਦੇ ਕਹਿੰਦੇ ਸਾਡਾ ਲੱਤ ਹੱਥ ਪੈਰ ਕੰਬੀ ਜਾਂਦੇ ਆ ਵੀ ਠੰਡ ਨਾਲ, ਉਹ ਸਾਰੀਆਂ ਅਲਾਮਤਾਂ ਨੂੰ ਠੀਕ ਕਰੂਗਾ ਜੀ।
ਕਿਆ ਬਾਤ ਹੈ ਜੀ।
ਹਾਂਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਤੁਸੀਂ ਦੇਖੋ ਜਿਹੜਾ ਅ, ਨੁਸਖਾ ਹੈਗਾ, ਫਾਰਮੂਲਾ ਹੈਗਾ, ਅ, ਡਾਕਟਰ ਸਾਹਿਬ ਨੇ ਬਿਲਕੁਲ ਤਿਆਰ ਕਰ ਦਿੱਤਾ ਹੈ। ਇਸੇ ਤਰੀਕੇ ਨਾਲ ਤੁਸੀਂ ਵੀ ਨੁਸਖਾ ਫਾਰਮੂਲੇ ਨੂੰ ਤਿਆਰ ਕਰਨਾ। ਪਰ ਕੁਝ ਕੁ ਲੋਕ ਨੇ ਇੱਥੇ ਬੈਠੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਉਹਨਾਂ ਦੇ ਨੁਸਖਿਆਂ ਨਾਲ ਕਿੰਨਾ ਕੁ ਫਰਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ, ਠੀਕ ਹੋ?
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਅੱਛਾ, ਕਿੱਥੋਂ ਆਏ ਹੋ ਤੁਸੀਂ, ਕੀ ਨਾਂ ਹੈ ਤੁਹਾਡਾ?
ਮੱਖਣਜੀਤ, ਪਟਿਆਲੇ ਤੋਂ।
ਮੱਖਣਜੀਤ, ਪਟਿਆਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਮੱਖਣ ਜੀ?
ਪ੍ਰੋਬਲਮ ਬਸ ਮੇਰੀ ਨਾ ਪਲੱਸ ਡਾਊਨ ਰਹਿੰਦੀ ਸੀ, ਉੱਪਰਲਾ ਵੱਧ ਜਾਂਦਾ ਸੀ, ਥੱਲੜਾ ਘੱਟ ਜਾਂਦਾ ਸੀ।
ਅੱਛਾ ਜੀ, ਠੀਕ ਹੈ ਜੀ,
ਫਿਰ ਮੈਂ ਤੁਹਾਡੀ ਉਹ ਦੇਖੀ ਵੀਡੀਓ, ਦੇਖਣ ਤੋਂ ਬਾਅਦ ਫਿਰ ਅਸੀਂ ਨੇ ਡਾਕਟਰ ਸਾਹਿਬ ਨਾਲ ਗੱਲ ਕਰੀ ਇਹਨਾਂ ਨਾਲ, ਅਤੇ ਇਹਨਾਂ ਨੇ ਕਿਹਾ ਵੀ ਤੁਸੀਂ ਇੱਕ ਵਾਰ ਆ ਜਾਓ।
ਠੀਕ ਹੈ, ਅੱਛਾ ਜੀ,
ਅਸੀਂ ਆਏ, ਆ ਕੇ ਫਿਰ ਸਾਨੂੰ ਡਾਕਟਰ ਸਾਹਿਬ ਨਾਲ ਇਹਨਾਂ ਨੇ ਸਾਡਾ ਮਨ ਖੜਾਤਾ।
ਠੀਕ ਹੈ।
ਵੀਹ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ, ਮੈਨੂੰ ਕਾਫੀ ਫਰਕ ਹੈ।
ਵੀਹ ਦਿਨ ਦੀ ਮੈਡੀਸਨ ਨਾਲ, ਮਤਲਬ ਦੂਸਰੀ ਵਾਰ ਆਏ ਹੋ, ਪਹਿਲੀ ਵਾਰ ਆਏ ਹੋ ਤੁਸੀਂ?
ਹਾਂ, ਵੀਹ ਨਾਲ। ਨਹੀਂ, ਮੈਂ ਦੂ ਅੱਜ ਦੂਸਰੀ ਵਾਰ ਆਇਆ, ਦੂਸਰੀ ਵਾਰ ਪਹੁੰਚ ਰਿਹਾ ਅੱਜ।
ਅੱਛਾ, ਦੂਸਰੀ ਵਾਰ ਆਏ। ਅੱਛਾ ਅੱਛਾ ਅੱਛਾ
ਅਤੇ ਇਹਨਾਂ ਨੇ ਹੁਣ ਵੀ ਮੈਨੂੰ ਦਵਾਈ ਦੇ ਰਹੇ ਨੇ ਅਤੇ ਕਹਿੰਦੇ ਵੀ ਤੈਨੂੰ ਕਰ ਦਾਂਗੇ ਓਕੇ ਜਮ੍ਹਾਂ।
ਅੱਛਾ। ਨਹੀਂ, ਤੁਹਾਨੂੰ ਵੇਖ ਕੇ ਤਾਂ ਹੁਣ ਲੱਗਦਾ ਨਹੀਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਊਗੀ।
ਯਾਰ ਪ੍ਰੋਬਲਮ ਦੇਖ ਕੇ ਥੋੜ੍ਹੀ ਆਉਂਦੀ ਹੈ, ਪ੍ਰੋਬਲਮ ਦੇਖ ਕੇ ਨਹੀਂ ਆਉਂਦੀ, ਪੁੱਛ ਕੇ ਨਹੀਂ ਆਉਂਦੀ, ਇਹ ਜਦ ਆਉਂਦੀ ਆ ਸਿੱਧੀ ਉਹ ਆ ਜਾਂਦੀ ਹੈ।
ਅੱਛਾ, ਹੋ ਹੁਣ ਕੀ ਲੱਗਿਆ ਸੀ ਪਹਿਲਾਂ ਸਟਾਰਟਿੰਗ?
ਹੁਣ ਕੀ ਲੱਗਿਆ, ਮੇਰੀ ਪਲੱਸ ਡਾਊਨ ਆਉਂਦੀ ਸੀ, ਡਾਕਟਰ ਲਵੇ ਬਥੇਰਾ ਗਿਆ, ਹੁਣ ਉਹਦਾ ਰੁਪਈਏ ਉਹੀ ਪੰਦਰਾਂ ਵੀਹ ਹਜ਼ਾਰ ਰੁਪਈਏ ਦਾ ਬਿੱਲ ਬਣਾ ਕੇ ਉਹਦੀ ਧਰ ਦੇਣ ਵਾਲੇ ਆਹ ਕਰਾ ਲਾ, ਆਹ ਕਰਾ ਲਾ, ਆਹ ਕਰਾ ਲੈ।
ਅੱਛਾ
ਇਹਦਾ ਕਹਿੰਦੇ ਕੁਛ ਨਾ ਕਰਾ, ਤੂੰ ਆ ਜਾ, ਤੂੰ ਇੱਕ ਵਾਰੀ ਓਕੇ ਕਰਕੇ ਤੋਰ ਦਾਂਗੇ ਤੈਨੂੰ, ਬਸ ਤੂੰ ਦਵਾਈ ਖਾ ਲੈ ਤਿੰਨ ਮਹੀਨੇ ਬਾਅਦ, ਤਿੰਨ ਮਹੀਨੇ 'ਚ ਤੇਰੀ ਬਲੋਕੇਜ ਬਲੋਕੇਜ ਸਾਰੀ ਬਾਹਰ।
ਅੱਛਾ, ਕੀ ਬਾਤ ਹੈ। ਲੱਗਦਾ ਹੈ ਕਿ ਉਹ ਜਿਹੜੀ ਗੱਲ ਡਾਕਟਰ ਸਾਹਿਬ ਨੇ ਕਹੀ ਸੀ ਉਹ ਗੱਲ ਹੈ?
ਬਿਲਕੁਲ ਅੱਗੇ ਨਾਲ ਬਹੁਤ ਫਰਕ ਲੱਗਦਾ ਮੈਨੂੰ।
ਬਹੁਤ ਫਰਕ ਲੱਗਦਾ।
ਹਾਂ, ਬਾਕੀ ਹੁਣ ਦੇ ਰਹੇ ਨੇ ਪਰ ਤੇਰੇ ਨਾਲ ਉਸ ਨਾਲ ਲੈਸ ਨਹੀਂ ਦੇ ਰਹੇ, ਬਾਕੀ ਸਾਰਾ ਕੁਝ ਦੇਤਾ।
ਅੱਛਾ, ਜਦੋਂ ਤੁਸੀਂ ਇੱਥੋਂ ਉਹ ਬੂੰਦਾ, ਤੁਹਾਨੂੰ ਬੂੰਦਾ ਦਿੱਤੀਆਂ ਸੀ ਇਹਨਾਂ ਨੇ?
ਬੂੰਦਾਂ ਹੀ ਦੇ ਰਹੇ ਨੇ, ਨੌ ਨੌ ਸੀਸੀਆਂ ਨੇ ਬਸ, ਹੁਣ ਉਹੀ ਪੀ ਜਾਂਦੇ, ਜਿਵੇਂ ਇਹਨਾਂ ਨੇ ਕਹਿ ਰੱਖਿਆ ਉਹੀ ਟਰੀਟਮੈਂਟ ਚੱਲ ਰਿਹਾ।
ਬੂੰਦੇ ਦੇ। ਅੱਛਾ ਜੀ, ਉਹੀ ਟ੍ਰੀਟਮੈਂਟ ਚੱਲਦਾ।
ਹਾਂ,
ਅੱਛਾ, ਰਾਹਤ ਕਿੰਨਵੇਂ ਦਿਨ ਤੁਹਾਨੂੰ ਸਾਹ ਵਗੈਰਾ ਵੀ ਚੜ੍ਹਦਾ ਸੀ?
ਸਾਹ ਵੀ ਚੜ੍ਹਦਾ ਸੀਗਾ ਮੈਨੂੰ, ਸਾਹ ਤਾਂ ਜੇ ਮਾੜਾ ਮੋਟਾ ਹੁਣ ਉੱਥੇ ਰਾਧਾ ਸੁਆਮੀ ਸਤਸੰਗ ਚ ਸੇਵਾ ਸੂਵਾ 'ਤੇ ਜਾਂਦੇ ਜਦ, ਅਤੇ ਉੱਥੇ ਮਾੜਾ ਮੋਟਾ ਕੋਈ ਕੰਮ ਕਰਦੇ ਤਾਂ
ਅੱਛਾ ਜੀ, ਸੇਵਾ ਵਾਲੇ ਬੰਦੇ ਤੇ ਛੇਤੀ ਅਸਰ ਕਰਦੀ ਹੈ ਮੈਡੀਸਨ ਵੀ।
ਕਰੂਗੀ ਉਹ ਯਾਰ ਗੁਰੂ ਨਾਲ ਹੈ।
ਜੀ ਜੀ ਜੀ,
ਹਾਂ, ਫਿਰ ਉਸ ਤੋਂ ਬਾਅਦ ਬਸ ਸਾਹ ਚੜ੍ਹਦਾ ਹੁੰਦਾ ਮੈਨੂੰ ਜਦ ਅਸੀਂ ਕੰਮ ਕੁੰਮ ਕਰਦੇ, ਤਾਂ ਫਿਰ ਹੁਣ ਮਾੜਾ ਜਿਹਾ ਲੱਗਿਆ ਮੈਨੂੰ ਅੱਗੇ ਨਾਲੋਂ ਫਰਕ ਹੈ।
ਫਰਕ ਹੈਗਾ।
ਹਾਂ,
ਜੀ ਜੀ ਜੀ। ਅੱਛਾ, ਨਾਲ ਕੌਣ ਆਏ ਨੇ ਤੁਹਾਡੇ ਇਕੱਲੇ?
ਬੇਟੀ ਹੈ ਮੇਰੀ।
ਅੱਛਾ, ਤੁਹਾਡੇ ਬੇਟੀ ਆਏ। ਜੀ ਜੀ, ਚਲੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਧੀਆਂ ਅਕਸਰ ਹੀ ਜਿਹੜੀਆਂ ਕੰਪੈਰੀਟਿਵਲੀ ਜ਼ਿਆਦਾ ਅਸੀਂ ਕਹਿ ਲਈਏ ਕਿ ਕੇਅਰ ਕਰਦੇ ਨੇ ਆਪਣੇ ਮਾਪਿਆਂ ਦੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਪ੍ਰਵੀਨ ਸਿੰਗਲਾ।
ਅੱਛਾ ਪ੍ਰਵੀਨ, ਜਦੋਂ ਤੁਸੀਂ ਲੈ ਕੇ ਆਏ ਸੀ ਫਾਦਰ ਸਾਹਿਬ ਨੂੰ ਆਪਣੇ ਨੂੰ, ਕਿਹੜੀ ਹਾਲਤ 'ਚ ਲੈ ਕੇ ਆਏ ਸੀ?
ਨਹੀਂ, ਵੈਸੇ ਨਾਰਮਲੀ ਠੀਕ ਹੀ ਰਹਿੰਦੇ ਸੀਗੇ।
ਨਾਰਮਲ ਠੀਕ ਸੀ। ਠੀਕ ਹੈ,
ਲਾਸਟ ਮੰਥ ਇਹਨਾਂ ਦੀ ਥੋੜੀ ਹਾਰਟ ਬੀਟ ਦੀ ਪ੍ਰੋਬਲਮ ਆਈ। ਅਸੀਂ ਘਰ ਬੀਪੀ ਵਗੈਰਾ ਚੈੱਕ ਕਰਦੇ ਹਾਂ ਜਿਵੇਂ, ਉਹ ਹਾਰਟ ਬੀਟ ਅਸੀਂ ਦੇਖਿਆ ਕਿ ਪੰਤਾਲੀ ਸੀ।
ਠੀਕ ਹੈ, ਅੱਛਾ,
ਬੀਪੀ ਤਾਂ ਇਹਨਾਂ ਨੂੰ ਸ਼ੁਰੂ ਤੋਂ ਹੀ ਮਤਲਬ ਮੈਡੀਸਨ ਤਾਂ ਲਈ ਰਹੇ ਸੀ ਬੀਪੀ ਦੀ,
ਠੀਕ ਹੈ,
ਬਸ ਉਹ ਪੰਤਾਲੀ ਸੀ। ਅਸੀਂ ਪਟਿਆਲਾ ਤੋਂ ਬਿਲੋਂਗ ਕਰਦੇ ਹਾਂ, ਤਾਂ ਉੱਥੇ ਹਸਪੀਟਲ ਹੈ, ਕਾਫੀ ਫੇਮਸ ਹੈ, ਉੱਥੇ ਡਾਕਟਰ ਨਾਲ ਕੰਸਲਟ ਕੀਤਾ।
ਤਾਂ ਉਹਨਾਂ ਨੇ ਐਂਜੀਓਗ੍ਰਾਫੀ ਸਾਨੂੰ ਸੁਜੈਸਟ ਕੀਤੀ ਸੀ, ਬਟ ਫਿਰ ਅਸੀਂ ਬਾਈ ਚਾਂਸ ਬ੍ਰਦਰ ਨੇ ਕੋਈ ਵੀਡੀਓ ਦੇਖੀ ਸੀ ਇਹਨਾਂ ਦੀ, ਡਾਕਟਰ ਸਾਹਿਬ ਦੀ, ਤਾਂ ਉਹ ਕਹਿੰਦੇ ਵੀ
ਠੀਕ ਹੈ,
ਫੇਰ ਜੋ ਦੇਖੀ ਹੈ,
ਹਾਂ, ਉਹ ਕਹਿੰਦੇ ਵੀ ਆਪਾਂ ਇੱਕ ਵਾਰੀ, ਡੈਡੀ ਨੂੰ ਵੀ ਕਾਫੀ ਫੇਥ ਸੀ, ਇਹ ਨਹੀਂ ਐਂਜੀਓਗ੍ਰਾਫੀ ਕਰਾਉਣਾ ਚਾਹੁੰਦੇ ਸੀ ਨਾ, ਇਹ ਕਹਿੰਦੇ ਆਪਾਂ ਇੱਕ ਵਾਰੀ ਟਰਾਈ ਕਰ ਲੈਂਦੇ ਹਾਂ।
ਮੈਂ ਜ਼ਿਆਦਾਤਰ ਹੋਮੋਪੈਥਿਕ ਹੀ ਵਿਸ਼ਵਾਸ ਕਰਦਾ।
ਮੈਂ ਤਾਂ ਨਹੀਂ ਮੰਨਦੀ ਸੀ, ਮੈਂ ਕਿਹਾ ਵੀ ਐਵੇਂ ਤਾਂ ਨਹੀਂ ਹੋ ਸਕਦਾ, ਵੀ ਕੁਆਲੀਫਾਈਡ ਡਾਕਟਰ ਨੇ ਹੈ ਨਾ, ਸਾਰਾ ਕੁਛ ਹੈ, ਮੈਂ ਨਹੀਂ ਥੋੜ੍ਹਾ ਯਕੀਨ ਕਰਦੀ ਸੀ।
ਠੀਕ ਹੈ, ਠੀਕ ਹੈ।
ਬਟ ਚਲੋ ਇਹਨਾਂ ਦਾ ਫੇਥ ਸੀਗਾ। ਅਸੀਂ ਮੈਂ ਤਾਂ ਐਕਚੁਅਲੀ out ਆਊਟ ਆਫ ਕੰਟਰੀ ਸੀ ਮੈਂ ਤਾਂ, ਮੇਰੇ ਪਿੱਛੋਂ ਹੀ ਹੋਈ ਸੀ ਇਹ, ਮੈਂ ਤਾਂ ਹੁਣ ਆਈ ਹਾਂ ਜਸਟ।
ਮਤਲਬ ਤੁਹਾਨੂੰ ਧੱਕ ਧੱਕੇ ਨਾਲ ਲਿਆਏ ਇਹ? ਅੱਛਾ,
ਮੇਰੇ ਮੈंਨੇ ਨਹੀਂ ਆਉਣ ਦੇਣਾ ਸੀ, ਮੈंने ਉੱਥੇ ਹੀ ਲੈ ਕੇ ਜਾਣਾ ਸੀ।
ਮਤਲਬ ਜੇ ਹੁੰਦੇ ਫਿਰ ਤੁਸੀਂ ਆਉਣ ਨਹੀਂ ਦੇਣਾ ਸੀ।
ਹਾਂ ਬਿਲਕੁਲ।
ਠੀਕ ਹੈ,
ਬਟ ਵੀ ਚਲੋ ਅੱਜ ਮੈਂ ਤਾਂ ਹੀ ਨਾਲ ਆਈ ਸੀ, ਮੈਂ ਕਿਹਾ ਵੀ ਚਲੋ ਮੈਂ ਨਾਲ ਵੀ ਚੱਲਦੀ ਹਾਂ, ਨਾਲੇ ਪਤਾ ਚੱਲ ਜਾਏਗਾ ਆਪਾਂ ਨੂੰ।
ਠੀਕ ਹੈ, ਠੀਕ ਹੈ।
ਤੇ ਬਟ ਲੇਕਿਨ ਇਹਨਾਂ ਨੂੰ ਰਿਲੀਫ ਹੈ, ਇਹ ਮੈਂ ਮੰਨਦੀ ਹਾਂ।
ਰਿਲੀਫ ਹੈਗੀ ਹੈ, ਠੀਕ ਹੈ।
ਹਾਂ, ਕਿਉਂਕਿ ਮੈਂ ਡੇਲੀ ਇਹਨਾਂ ਦੇ ਪਿਕਸ ਮੰਗਾਉਂਦੀ ਸੀ ਬੀਪੀ ਚੈੱਕ ਕਰਕੇ ਵੀ।
ਅੱਛਾ, ਬਾਹਰ ਬੈਠੇ ਵੀ
ਹਾਂ, ਬਾਹਰ ਦੇ
ਹਾਂਜੀ ਬਿਲਕੁਲ।
ਕਾਫੀ ਧਿਆਨ ਰੱਖਦੇ ਹੋ ਫਿਰ ਤੇ।
<laughs> ਯਾ, ਤਾਂ ਮਤਲਬ ਫਿਰ ਮੈਨੂੰ ਲੱਗ ਰਿਹਾ ਸੀ ਵੀ ਅੱਗੇ ਨਾਲੋਂ ਪੰਤਾਲੀ ਨਹੀਂ ਪਲਸ ਆਈ ਹੈਗੀ।
ਅੱਛਾ, ਹੁਣ ਕਿੰਨੀ ਪਲਸ ਹੁਣ?
ਹਾਂ, ਪਚਵੰਜਾ ਸੀ, ਹੁਣ ਇਹ ਦਸ ਦਿਨ ਤੋਂ ਮਤਲਬ ਕਰ ਹੀ ਨਹੀਂ ਰਹੇ, ਕਹਿੰਦੇ ਮੈਨੂੰ ਠੀਕ ਲੱਗ ਰਿਹਾ। ਬਟ ਮੈਂ ਕਹਿ ਰਹੀ ਸੀ ਵੀ ਆਪਾਂ ਮਤਲਬ ਚੈੱਕ ਤਾਂ ਕਰਾਂਗੇ ਹੈ ਨਾ,
ਮੈਂ ਤਾਂ ਫਿਰ ਬੰਦੇ ਕਰਤੀ ਬਸ, ਮੈਂ ਕਿਹਾ ਹੁਣ ਚੈੱਕ ਹੀ ਨਹੀਂ ਕਰਦੇ।
ਠੀਕ ਹੈ,
ਵੀ ਚੈੱਕ ਕਰਕੇ ਪਤਾ ਲੱਗਦਾ ਵੀ ਹੁਣ ਕਿੰਨਾ। ਹੁਣ ਅੱਜ ਵੈਸੇ ਬੀਪੀ ਚੈੱਕ ਕੀਤਾ ਸੀ, ਬੀਪੀ ਇਹਨਾਂ ਦਾ ਥੋੜਾ ਅਪ ਹੀ ਆਇਆ ਇੱਥੇ।
ਠੀਕ ਹੈ,
ਤੇ ਮਤਲਬ ਚਲੋ ਨੈਕਸਟ ਟਾਈਮ ਦੇਖਦੇ ਹਾਂ, ਹੋਪ ਸੋ ਕਿ ਅੱਛਾ ਹੋਏ, ਕਿਉਂਕਿ ਸੈਕਿੰਡ ਟਾਈਮ ਹੀ ਵਿਜ਼ਿਟ ਹੋ ਰਹੀ ਹੈ, ਹਜੇ
ਮੈਂ ਮੈਂ ਹੋਮੋਪੈਥਿਕ 'ਚ ਜ਼ਿਆਦਾ ਵਿਸ਼ਵਾਸ ਰੱਖਦਾ।
ਠੀਕ ਹੈ।
ਇੱਕ ਟਾਈਮ ਹੀ ਵਿਜ਼ਿਟ ਕੀਤਾ ਹੈ।
ਮਤਲਬ ਪਹਿਲੇ ਟਾਈਮ 'ਚ ਹੀ, ਵੀਹ ਕੁ ਦਿਨ 'ਚ ਹੀ ਕਾਫੀ ਜ਼ਿਆਦਾ ਰਿਲੀਫ ਹੈਗਾ।
ਯੈਸ, ਥੋੜਾ ਫਰਕ ਹੈ, ਹਾਂ,
ਹਾਂ ਹਾਂ ਹਾਂ,
ਹੂੰ,
ਹਲਕਾ ਫਰਕ ਲੱਗ ਰਿਹਾ ਹੈਗਾ।
ਠੀਕ ਹੈ।
ਯਾ,
ਤੁਸੀਂ ਕੀ
ਮੈਂ ਤਾਂ ਮੇਰਾ ਤਾਂ ਹੋਮੋਪੈਥਿਕ ਦੇ ਵਿੱਚ ਬਹੁਤ ਵਿਸ਼ਵਾਸ।
ਤੁਸੀਂ ਫੋਟੋ ਫਿਰ ਰੋਜ਼ ਭੇਜਦੇ ਸੀ ਭੈਣ ਨੂੰ ਸਾਡੀ ਨੂੰ?
ਕਿਤੇ ਹਾਂ, ਡੇਲੀ ਡੇਲੀ ਡੇਲੀ, ਦੋ ਦੋ ਤਿੰਨ ਤਿੰਨ ਤਿੰਨ।
ਪੂਰੀ ਸਖਤਾਈ ਕੀਤੀ ਹੋਈ ਸੀ।
ਲ- ਸਾਡੇ ਹੈ ਕੀ ਬਾਪ ਪੁੱਤ ਤੋਂ ਬਿਨਾਂ ਹੈ ਹੀ ਕੁਛ ਨਹੀਂ।
ਨਹੀਂ ਫਿਰ ਇਹ ਹੁੰਦਾ ਨਾ ਵੀ ਮਤਲਬ ਚਲੋ ਜੇ ਅਗਰ ਮੈਨੂੰ ਇਹ ਸੀ ਵੀ ਮੈਡੀਸਨ ਨਾਲ ਨਹੀਂ ਫਰਕ ਪੈ ਰਿਹਾ ਤੇ ਆਪਾਂ ਡਾਕਟਰ ਨਾਲ ਕੰਸਲਟ ਕਰੀਏ, ਕੋਈ ਜ਼ਿਆਦਾ ਨਾ ਪ੍ਰੋਬਲਮ ਆ ਜੇ, that's why.
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ, ਜਿੰਨਾ ਕੁ ਰਿਲੀਫ ਤੁਹਾਨੂੰ ਇਸ ਵੇਲੇ ਮਿਲਿਆ ਹੈ, ਤੁਹਾਡੇ ਫਾਦਰ ਸਾਹਿਬ ਨੂੰ ਮਿਲਿਆ ਹੈ, ਮਤਲਬ ਤੁਸੀਂ ਐਲੋਪੈਥੀ ਵਾਲੇ ਪਾਸੇ ਨੂੰ, ਮਾਡਰਨ ਮੈਡੀਕਲ ਸਾਇੰਸ ਵਾਲੇ ਪਾਸੇ ਨੂੰ ਜਾਣ ਦੀ ਤਿਆਰੀ 'ਚ ਸੀ, ਇਹਨਾਂ ਦੀ ਤਾਂ ਤਿਆਰੀ ਸੀ ਜੀ, ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਗੇ ਤੁਸੀਂ ਜਿਹੜੇ ਮਤਲਬ ਤੁਹਾਡੇ ਮਾਈਂਡ ਸੈਟ ਹੈ, ਸਾਡਾ ਵੀ ਇਸ ਤੋਂ ਪਹਿਲਾਂ ਮੇਰਾ ਵੀ ਮਾਈਂਡ ਸੈਟ ਇਹੀ ਸੀ ਵੀ ਯਾਰ ਇਸ ਤਰੀਕੇ ਨਾਲ ਕਿਵੇਂ ਹੋ ਸਕਦਾ।
ਯਾ ਵੀ ਕੁਆਲੀ ਮਤਲਬ ਚਲੋ ਇਹ ਹੁੰਦਾ ਵੀ ਕੋਈ ਚੈੱਕ ਨਹੀਂ, ਕੋਈ ਟੈਸਟ ਨਹੀਂ, ਕੁਛ ਨਹੀਂ ਹੈ, ਵੀ ਐਵੇਂ ਕਿਵੇਂ ਮੈਡੀਸਨ ਹੈ ਨਾ, ਵੀ ਇਹ ਚੀਜ਼ ਹੁੰਦੀ ਹੈ ਵੀ ਉੱਥੇ ਪ੍ਰੋਪਰ ਸਾਰਾ ਕੁਝ ਦੇਖਦੇ, ਇਕੋ, ਈ ਸੀ ਜੀ ਵਗੈਰਾ ਐਵਰੀਥਿੰਗ।
ਇਹਨਾਂ ਨੇ ਕੋਈ ਟੈਸਟ ਨਹੀਂ ਦੇਖਿਆ ਇਹਨਾਂ ਦਾ?
ਨਾ ਦਿਖਾ ਤੇ,
ਜੋ ਚਲੋ ਉਹਨਾਂ ਦੇ ਸੀ, ਮੈਂ ਕਿਹਾ ਸੀ ਵੀ ਲੈ ਕੇ ਜਾਓ, ਡਾਕਟਰ ਸਾਹਿਬ ਨੇ ਦਿਖਾਈ ਹੈ ਇਹਨਾਂ ਨੇ, ਆਪਣੇ ਰਿਪੋਰਟਸ ਲੈ ਕੇ ਆਏ ਸੀਗੇ ਨਾਲ
ਠੀਕ ਹੈ
ਪਰ ਉਹ ਕਹਿੰਦੇ ਅਸੀਂ ਚੈੱਕ ਹੀ ਨਹੀਂ ਕਰਦੇ, ਤੇਰੇ ਇੰਝ ਹੀ ਕਰਾਂਗੇ ਜਾਂ ਤੂੰ ਚੁੱਪ ਕਰ।
ਫਸਟ ਟਾਈਮ। ਬਟ ਚਲੋ ਹੋਪ ਸੋ ਕਿ ਬੈਸਟ ਹੋਏ, ਠੀਕ ਹੋਣ ਜਲਦੀ, ਨੈਕਸਟ ਟਾਈਮ
ਜੀ,
ਫਿਰ ਦੁਬਾਰੇ ਵੀ ਤਾਂ ਹੀ ਐਡੀ ਦੂਰੋਂ ਚੱਲ ਕੇ ਆਇਆ।
ਅਸੀਂ।
ਨਹੀਂ ਮੈਂ ਜੇ ਮੈਨੂੰ ਨਾ ਮੈਨੂੰ ਕੋਈ ਫਰਕ ਲੱਗਦਾ ਤਾਂ ਮੈਂ ਕਿਉਂ ਆਉਂਦਾ?
ਠੀਕ ਹੈ ਜੀ,
ਇਹਨਾਂ ਨੂੰ ਠੀਕ ਲੱਗ ਰਿਹਾ ਬਿਲਕੁਲ।
ਬਸ ਹਾਂ,
ਠੀਕ ਲੱਗ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ।
ਹਮ।
ਕੀ ਕਹਿ ਰਹੇ ਮੱਖਣ ਜੀ?
ਮੈਂ ਲੋਕਾਂ ਨੂੰ ਇਹ ਵੀ ਕਹਿਣਾ ਵੀ ਜਿਹੜੇ ਤੁਸੀਂ ਉੱਥੇ ਸਟੰਟ ਪਾਉਣ ਵਾਸਤੇ ਜਾਂਦੇ ਹੋ, ਹੋਰ ਕਰਦੇ ਹੋ, ਇੱਕ ਵਾਰ ਇਹਨਾਂ ਕੋਲੇ ਜ਼ਰੂਰ ਆ ਕੇ ਜਾਓ।
ਸਟੰਟ ਪਾਉਣ ਤੋਂ ਪਹਿਲਾਂ?
ਪਾ ਪਹਿਲਾਂ ਹੀ ਆ ਜਾਓ ਬਸ, ਜਦ ਤੁਹਾਨੂੰ ਟੈਸਟ ਕਰਨ ਨੂੰ ਕਹਿ ਦੇਣ ਵੀ ਐਂਜੀਓਗ੍ਰਾਫੀ ਕਰਾਉਣੀ ਆ, ਪਹਿਲਾਂ ਹੀ ਆ ਜਾਓ ਚੱਲ ਕੇ, ਆ ਕੇ ਤੁਸੀਂ ਕਰਾ ਕੇ ਜਾਓ, ਫਿਰ ਟ੍ਰੀਟਮੈਂਟ ਲੈ ਜਾਓ ਵੀਹ ਦਿਨ ਦਾ, ਉਹ ਤੋਂ ਬਾਅਦ ਜੋ ਤੁਹਾਡਾ ਜੀ ਕਰਦਾ ਉਹ ਕਰਾ ਲਓ ਬਸ।
ਕੀ ਬਾਤ ਹੈ, ਕੀ ਬਾਤ ਹੈ ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ ਜੀ, ਫਿਰੋਜ਼ਪੁਰ ਤੋਂ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਹਾਰਟ ਦੀ ਪ੍ਰੋਬਲਮ ਸੀ।
ਸੀ?
ਹਾਂ, ਹੁਣ ਠੀਕ ਅੱਗੇ ਨੂੰ ਜੀ। ਹਾਂਜੀ।
ਅੱਛਾ, ਤੁਸੀਂ ਸੀ ਲਾਤਾ ਮੈਂ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਫਰਕ ਹੈ?
ਬਹੁਤ, ਹੁਣ ਤਾਂ ਗੈਸ ਤੇ ਆਪ ਜੀ ਦਾ ਹੀ ਆ, ਹੁਣ ਤਾਂ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਅੱਛਾ, ਗੈਸ ਤੇਜ਼ਾਬ ਜਿਹਾ ਰਹਿ ਗਿਆ ਬਸ। ਅੱਛਾ, ਜਦੋਂ ਤੁਸੀਂ ਇੱਥੇ ਪਹਿ- ਕਦ- ਕਿੰਨੀ ਵਾਰ ਆਏ ਹੋ ਤੁਸੀਂ ਇੱਥੇ?
ਸਾਨੂੰ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ, ਯਾਨੀ ਕਿ ਚੌਥੀ ਪੰਜਵੀਂ ਵਾਰ ਆਏ ਹੋ ਤੁਸੀਂ।
ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਜਿਸ ਦਿਨ ਤੁਸੀਂ ਆਏ ਸੀ, ਪਹਿਲੇ ਦਿਨ ਕੀ ਪ੍ਰੋਬਲਮ ਲੈ ਕੇ ਆਏ ਸੀ?
ਪੇਨ ਹੁੰਦੀ ਸੀ।
ਹਾਰਟ ਦੇ ਉੱਤੇ?
ਹਾਂਜੀ ਹਾਂਜੀ ਹਾਂਜੀ। ਪੰਪ ਹਾਰਟ ਦੀ ਘੱਟ ਸੀਗੀ ਤੇ।
ਅੱਛਾ, ਪੰਪਿੰਗ ਘੱਟ ਸੀ ਹਾਰਟ।
ਹਾਂਜੀ ਹਾਂਜੀ। ਪੇਨ ਵੀ ਹੁੰਦਾ ਜੀ।
ਪੇਨ ਨਾਲ ਨਾਲ ਪੇਨ ਵੀ ਹੁੰਦਾ।
ਪੇਨ ਵੀ ਬਹੁਤ ਹੁੰਦਾ ਜੀ।
ਅੱਛਾ, ਤੇ ਹੁਣ ਕਿੰਨਾ ਕੁ- ਹੁਣ ਕੀ ਤਜਰਬਾ ਕੀ ਹੈ ਤੁਹਾਡਾ?
ਹਾਂਜੀ। ਅੱਗੇ ਨੂੰ ਬਸ ਹੁਣ ਤਾਂ ਗੈਸ ਜਾਂ ਜੇ ਬੁਖਾਰ ਚੜ੍ਹਨ ਨਾ ਹੋਏ ਤਾਂ ਉਹ ਠੀਕ ਸੀਗੀ, ਵਧੀਆ। ਹਾਂਜੀ।
ਦਵਾਈ ਛੱਡਤੀ ਸੀ ਤੁਸੀਂ?
ਉਹ ਦੂਜੀ ਦਵਾਈ ਛੱਡਤੀ, ਇੰਗਲਿਸ਼ ਦੀ ਦਵਾਈ ਛੱਡੀ ਵੀ, ਹਾਂਜੀ।
ਅੰਗਰੇਜ਼ੀ ਦਵਾਈ ਛੱਡਤੀ? ਕਿੰਨੇ ਕਿੰਨੇ ਦਿਨਾਂ 'ਚ ਛੱਡਤੀ ਸੀ ਡਾਕਟਰ ਸਾਹਿਬ ਤਾਂ?
ਉਹ ਅਸੀਂ ਛੱਡਤੀ, ਮਹੀਨੇ ਡੇਢ ਮਹੀਨੇ 'ਚ ਹੀ ਛੱਡਤੀ।
ਮਹੀਨੇ ਡੇਢ ਮਹੀਨੇ ਦਵਾਈ ਛੱਡਤੀ।
ਹਾਂਜੀ ਹਾਂਜੀ।
ਠੀਕ ਹੈ। ਤੇ ਮੁੜ ਕੇ ਕੋਈ ਹੁਣ ਕੋਈ ਹਾਰਟ ਤੇ ਹਾਰਟ ਬੀਟ ਲੋ ਨਹੀਂ ਹੋਈ, ਕੋਈ ਦਰਦ ਨਹੀਂ ਹੋਇਆ?
ਨਹੀਂ, ਠੀਕ ਹੈ ਜੀ।
ਹੁਣ ਗੈਸ ਤੇਜ਼ਾਬ ਕਰਕੇ ਆਏ?
ਹਾਂਜੀ ਹਾਂਜੀ, ਠੀਕ ਹੈ। ਨਹੀਂ, ਉਹ ਚੱਲਦੀ ਹੈ ਇਹ ਤਾਂ ਦਵਾਈ।
ਅੱਛਾ, ਹਜੇ ਚੱਲਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅ, ਇਹਨਾਂ ਦੇ ਨਾਲ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਪਹਿਲੇ ਦਿਨ ਇੱਥੇ ਪਹੁੰਚੇ ਸੀ ਤੇ ਹੁਣ ਤੇ ਕਹਿ ਰਹੇ ਨੇ ਵੀ ਜਿਹੜੀ ਮਾੜੀ ਮੋਟੀ ਗੈਸ ਤੇਜ਼ਾਬ ਦੀ ਹੀ ਜਿਹੜਾ ਇਸ਼ੂ ਰਹਿ ਗਿਆ। ਸਤਿ ਸ਼੍ਰੀ ਅਕਾਲ ਜੀ, ਕੀ ਲੱਗਦੇ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ। ਹਸਬੈਂਡ।
ਅੱਛਾ, ਤੁਹਾਡੇ ਹਸਬੰਡ ਨੇ, ਘਰ ਦੇ ਨੇ ਤੁਹਾਡੇ। ਅੱਛਾ, ਜਦੋਂ ਪਹਿਲੀ ਵਾਰ ਤੁਸੀਂ ਇੱਥੇ ਪਹਿਲੇ ਦਿਨ ਇਹਨਾਂ ਨੂੰ ਲੈ ਕੇ ਆਏ ਸੀ, ਉਸ ਦਿਨ ਕੀ ਹਾਲਤ ਦੇ ਵਿੱਚ ਲੈ ਕੇ ਆਏ ਸੀ?
ਇਹਨਾਂ ਦਰਦ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ।
ਜ਼ਿਆਦਾ ਹੁੰਦਾ ਸੀ?
ਹਾਂਜੀ, ਸਟੰਟ ਪਵਾਉਣ ਨੂੰ ਕਿਹਾ ਸੀਗਾ ਸਾਨੂੰ ਜੀ।
ਡਾਕਟਰਾਂ ਨੇ?
ਹਾਂਜੀ, ਤੇ ਅਸੀਂ ਫਿਰ ਕਿਹਾ ਵੀ ਅਸੀਂ ਇੱਕ ਵਾਰੀ ਵੀ ਵੀਡੀਓ ਵੇਖੀ ਸੀਗੀ ਤੇ ਅਸੀਂ ਕਿਹਾ ਵੀ ਅਸੀਂ ਵੀ ਕੇਰਾਂ ਵੀ ਉੱਥੇ ਜਾ ਕੇ ਆਉਣਾ ਵੀ ਡਾਕਟਰ ਸਾਹਿਬ ਨੂੰ ਮਿਲਣਾ ਜੀ।
ਠੀਕ ਹੈ।
ਤੇ ਫਿਰ ਇੱਥੇ ਆ ਕੇ ਸਾਨੂੰ ਵੀ ਵਿਸ਼ਵਾਸ ਜਿਹਾ ਹੋ ਗਿਆ ਵੀ ਜਿਵੇਂ ਫਰਕ ਵੀ ਪਊਗਾ।
ਹੂੰ। ਨਹੀਂ, ਵਿਸ਼ਵਾਸ ਕਿਵੇਂ ਹੋਇਆ ਤੁਹਾਨੂੰ ਵੀ ਫਰਕ ਪੈ ਜਾਊਗਾ?
ਤੇ ਵੀ ਜਿਵੇਂ ਅਸੀਂ ਦਵਾਈ ਅੱਗੇ ਵੀ ਹੋਮੋਪੈਥਿਕ ਦੀ ਜ਼ਿਆਦਾ ਵਰਤਦੇ ਸੀਗੇ ਜੀ।
ਠੀਕ ਹੈ।
ਹਾਂਜੀ, ਤੇ ਫਿਰ ਮੁੜ ਕੇ ਅਸੀਂ ਜਦੋਂ ਵੀਹ ਕੁ ਦਿਨ ਖਾਧੀ ਤੇ ਵੀ ਦਰਦ ਵੀ ਹਜੇ ਨਹੀਂ ਰੁਕਿਆ ਸੀਗਾ।
ਹੂੰ ਹੂੰ।
ਫਿਰ ਜਦੋਂ ਦੁਬਾਰਾ ਆਏ ਤੇ ਉੱਦਣ ਫਿਰ ਇਹਨਾਂ ਨੇ ਦੋ ਬੂੰਦਾਂ ਵੀ ਜੀਭ ਤੇ ਪਾਈਆਂ ਵੀ ਉਹਦੇ ਨਾਲ ਦਰਦ ਰੁਕ ਗਿਆ, ਫਿਰ ਨਹੀਂ ਦਰਦ।
ਜਦੀ?
ਹਾਂਜੀ, ਉਹਦੇ ਹੀ ਰੁਕ ਗਿਆ ਸੀਗਾ ਜੀ।
ਕੀ ਬਾਤ ਹੈ।
ਹਾਂਜੀ, ਹੁਣ ਉਹ ਦੋ ਬੂੰਦਾਂ ਵਾਲੀ ਦਵਾਈ ਵੀ ਬੰਦ ਆ ਤੇ ਹੁਣ ਇਕੱਲੀ ਦੂਜੀ ਚੱਲਦੀ ਆ, ਸੀਸੀਆਂ ਵਾਲੀ ਚੱਲਦੀ ਆ।
ਗੈਸ ਤੇਜ਼ਾਬ ਵਾਲੀ।
ਹਾਂਜੀ।
ਹਾਰਟ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ?
ਨਹੀਂ ਜੀ, ਹੁਣ ਤਾਂ ਠੀਕ ਆ ਜੀ, ਵੀ ਹੁਣ ਦਵਾਈ ਚੱਲਦੀ ਆ।
ਦਵਾਈ ਚੱਲਦੀ ਹੈ, ਪ੍ਰੋਬਲਮ ਕੋਈ ਨਹੀਂ।
ਹਾਂ ਹਾਂਜੀ।
ਸਟੰਟ ਤੁਹਾਨੂੰ ਲੱਗਦਾ ਨਹੀਂ ਵੀ ਹੁਣ ਸਟੰਟ ਦੀ ਲੋੜ ਹੈਗੀ ਹੈ?
ਨਹੀਂ ਜੀ, ਸਾਰਾ ਵੀ ਅੱਜ ਕਹਿੰਦੇ ਸੀ ਵੀ ਤੁਸੀਂ ਟੈਸਟ ਕਰਾਉਣਾ ਤਾਂ ਵੀ ਕਰਾ ਸਕਦੇ ਆ ਜੀ।
ਓਕੇ ਜੀ ਜੀ।
ਹਾਂਜੀ।
ਸੋ ਤੁਸੀਂ ਦੇਖੋ, ਇਸ ਪਰਿਵਾਰ ਨੂੰ ਸਟੰਟ ਬਾਬਤ ਸਟੰਟ ਪੈਣ ਤੋਂ ਪਹਿਲਾਂ ਇੱਥੇ ਆਏ ਸੀ ਤੇ ਹੁਣ ਮੈਨੂੰ ਲੱਗਦਾ ਕਿ ਇਹਨਾਂ ਦਾ ਵੀ ਸਟੰਟ ਬਚ ਚੱਲਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੱਖਣ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਬਰਨਾਲਾ ਤੋਂ ਬਿਲੋਂਗ ਕਰਦੇ।
ਬਰਨਾਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਮੱਖਣ ਜੀ?
ਪ੍ਰੋਬਲਮ ਜੀ ਇਹਨਾਂ ਨੂੰ ਸੀ।
ਸੀ ਕਰਦੇ ਨੇ ਤੁਹਾਡੇ?
ਹਾਂਜੀ ਹਾਂਜੀ।
ਤੇ ਫਿਰ ਬੰਦੇ ਨੂੰ ਤਾਂ ਪਹਿਲਾਂ ਹੋ ਜਾਂਦੀ ਹੈ। ਕੀ ਪ੍ਰੋਬਲਮ ਹੋਈ ਸੀ?
ਪ੍ਰੋਬਲਮ ਇੱਕ ਤਾਂ ਇਹਨਾਂ ਨੂੰ ਸਾਹ ਚੜ੍ਹਦਾ ਸੀਗਾ ਜੀ।
ਅੱਛਾ ਜੀ। ਨਹੀਂ, ਬੋਲਦੇ ਬੋਲਦੇ ਸਾਹ ਚੜਦਾ ਸੀ ਤੁਹਾਨੂੰ?
ਤੇ
ਕਹਿੰਦੇ ਕਹਿੰਦੇ ਘੂਰਦੇ ਕੱਪਦੇ ਜਾਂ ਵੈਸੇ ਹੀ?
ਨਾ ਨਾ ਜੀ, ਘੂਰਦੇ ਕੱਪਦੇ ਨਹੀਂ।
ਅੱਛਾ ਜੀ।
ਇੱਕ ਇਹਨਾਂ ਦੀ ਇੱਥੇ ਨਾੜ ਸੀ ਛਾਤੀ ਚੋਂ ਜੀ।
ਅੱਛਾ।
ਉਹ ਦਰਦ ਕਰਦੇ ਬਹੁਤ ਜ਼ਿਆਦਾ ਜੀ।
ਕਿੰਨੇ ਟਾਈਮ ਮਤਲਬ ਪ੍ਰੋਬਲਮ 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 ਸੀ ਇਹ?
ਇਹ ਪ੍ਰੋਬਲਮ ਤਾਂ ਜੀ ਸਾਲ ਕੁ ਤੋਂ ਹੀ, ਸਾਲ ਤੋਂ ਵੀ ਘੱਟ ਹੀ ਸੀ ਵੈਸੇ।
ਅੱਛਾ,
ਇੱਥੇ ਸਾਨੂੰ ਪਹਿਲੇ ਦਸ ਦਿਨਾਂ 'ਚ ਵਧੀਆ ਰਿਜ਼ਲਟ ਮਿਲਿਆ ਜੀ।
ਪਹਿਲੇ ਦਸ ਦਿਨ।
ਸਾਹ ਵੀ ਰੁਕ ਗਿਆ ਸੀ ਨਾਲ ਦੀ ਨਾਲ ਜੀ।
ਹਾਂਜੀ ਹਾਂਜੀ।
ਅੱਛਾ, ਜਿਹੜਾ ਸਾਹ ਚੜ੍ਹਦਾ ਸੀ ਤੁਹਾਨੂੰ ਭੈਣ ਜੀ, ਤੁਹਾਡਾ ਕੀ ਨਾਂ ਹੈ?
ਜੀ ਮਨਜੀਤ ਕੌਰ ਜੀ।
ਅੱਛਾ
ਹਾਂਜੀ ਵੀਰੇ, ਜਮਾ ਠੀਕ ਆਂਗੀ ਹੁਣ ਵੀ, ਮਤਲਬ ਕਿ ਉਹ ਨਾੜ ਜਿਵੇਂ ਮੈਂ ਸਿੱਕ ਮਾਰਦੀ ਤਾਂ ਵੀ ਮੇਰੇ ਨਾ ਇਕੱਠੀ ਹੋ ਜਾਂਦੀ ਸੀ, ਹੁਣ ਬਿਲਕੁਲ ਠੀਕ ਆਂਗੀ ਵੀ, ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਹੈਗੀ, ਜਮਾ ਹਲਕਾ ਹਲਕਾ ਲੱਗਦਾ ਹੈਗਾ।
ਅੱਛਾ, ਠੀਕ ਹੈ, ਠੀਕ ਹੈ, ਕੀ ਬਾਤ ਹੈ। ਸੋ ਕਿੰਨੇ ਦਸ ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲਿਆ?
ਮੈਨੂੰ ਤਾਂ ਦਸ ਦਿਨਾਂ 'ਚ ਹੀ ਫਰਕ ਪੈਣ ਲੱਗ ਗਿਆ ਸੀ। ਹਾਂਜੀ ਵੀਰੇ।
ਅੱਛਾ, ਪਹਿਲਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਿਵੇਂ ਹੋਈ, ਕਿਵੇਂ ਪਤਾ ਲੱਗਿਆ ਵੀ ਹੁਣ ਮੈंने ਛਿੱਕ ਮਾਰੀ ਜਾਂ ਖਾਂਸੀ ਕੀਤੀ ਜਾਂ ਜਵਾਕਾਂ ਨੂੰ ਉੱਚੀ ਆਵਾਜ਼ 'ਚ ਬੋਲੇ, ਹੁਣ ਮੈਨੂੰ ਕੋਈ ਫਰਕ ਨਹੀਂ ਪਿਆ?
ਹਾਂਜੀ ਵੀਰੇ, ਮੇਰੇ ਫਿਰ ਨਾ ਇੱਥੇ ਦਰਦ ਹੋਣ ਲੱਗ ਜਾਂਦਾ ਸੀ, ਐਵੇਂ ਮੈਂ ਫੜਦੀ, ਜਦੋਂ ਮੈਨੂੰ ਸਿੱਕ ਆਉਂਦੀ ਮੈਨੂੰ ਪਤਾ ਲੱਗਦਾ ਵੀ ਸਿੱਕ, ਮੈਂ ਫਿਰ ਫੜਦੀ ਇੱਥੋਂ ਵੀ ਹੁਣ ਮੈਨੂੰ ਦਰਦ ਹੋਊਗਾ। ਹੁਣ ਵੀ ਮੈਨੂੰ ਕਈ ਵਾਰ।
ਮਤਲਬ ਛਿੱਕ ਮਾਰਨ ਲੱਗੇ ਦਿਲ ਫੜਨਾ ਪੈਂਦਾ ਸੀ।
ਹਾਂਜੀ ਹਾਂਜੀ, ਇੱਥੋਂ ਫੜਨਾ ਪੈਂਦਾ ਸੀ ਮੈਨੂੰ ਵੀ ਬਹੁਤ ਜ਼ਿਆਦਾ ਖਾਂਸੀ ਕਰਦੀ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਜ਼ਿਆਦਾ ਦਰਦ ਹੁੰਦਾ ਉਹ।
ਸਾਰਾ ਪਰਿਵਾਰ ਤਾਂ ਫਿਰ ਪੂਰੀ ਟੈਨਸ਼ਨ 'ਚ ਹੋ ਗਿਆ ਹੋਣਾ ਜੀ।
ਹਾਂਜੀ, ਫਿਰ ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਇਹ ਦੇਖੀ ਤੁਹਾਡੀ ਐਡ ਇਹਦੇ 'ਚ, ਫਿਰ ਮੈਂ ਆਖਿਆ ਮੈਨੂੰ ਇੱਥੇ ਲੈ ਕੇ ਚੱਲੋ, ਫਿਰ ਬਿਲਕੁਲ ਠੀਕ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ, ਮੈਨੂੰ ਲੱਗਦਾ ਕਿ ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ ਹੈ ਕਿ ਵੀਡੀਓ ਦੇਖੀ ਇਹਨਾਂ ਨੇ, ਮੱਖਣ ਜੀ ਹੋਰਾਂ ਨੇ, ਬਰਨਾਲੇ ਤੋਂ ਪਰਿਵਾਰ ਹੈਗਾ, ਦਰਦ ਹੁੰਦਾ ਸੀ, ਛਿੱਕ ਵੀ ਮਾਰਨ ਤੋਂ ਮੁਹਤਾਜ ਸੀ, ਯਾਨੀ ਕਿ ਜਦੋਂ ਛਿੱਕ ਮਾਰਦੇ ਸੀ ਤਾਂ ਵੀ ਦਰਦ ਹੁੰਦਾ ਸੀ, ਖਾਂਸੀ ਕਰਦੇ ਸੀ ਉਦੋਂ ਵੀ ਦਰਦ ਹੁੰਦਾ ਸੀ, ਤੇ ਦਸ ਦਿਨਾਂ 'ਚ ਇੱਕ ਵਾਰ ਫਿਰ ਤੋਂ ਅਸੀਂ ਸੁਣ ਲੈਂਦੇ ਹਾਂ। ਬਾਈ ਜੀ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਵੇਖ ਰਹੇ ਨੇ, ਤੁਸੀਂ ਵੀ ਕਿਸੇ ਦੀ ਵੀਡੀਓ ਦੇਖ ਕੇ ਆਏ ਹੋਵੋਗੇ, ਹੁਣ ਜਿਹੜੇ ਤੁਹਾਨੂੰ ਵੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਹੀ ਕਹਾਂਗੇ ਵੀ ਇੱਥੇ ਇੱਕ ਵਾਰ ਜ਼ਰੂਰ ਆਓ ਜੀ। ਡਾਕਟਰ ਸਾਹਿਬ ਨੇ ਗਾਰੰਟੀ ਲਈ ਸੀ ਪਹਿਲੇ ਦਿਨ ਜੀ।
ਕੀ ਬਾਤ ਹੈ, ਕੀ ਬਾਤ।
ਇਹ ਕਹਿੰਦੇ ਵੀ ਬਸ ਵੀ ਐਂ ਲੱਗਦਾ ਜਿਵੇਂ ਜਾਨ ਜੀ ਨਿਕਲੂ।
ਅੱਛਾ,
ਉਹ ਕਹਿੰਦੇ ਹੁਣ ਤੁਸੀਂ ਇੱਥੇ ਆ ਗਏ ਜੀ,
ਹੂੰ,
ਹੁਣ ਨਹੀਂ ਜਾਨ ਨਿਕਲਣ ਦਿੰਦੇ ਕਹਿੰਦੇ, ਉਹੀ ਗੱਲ ਪੱਕੀ ਹੋ ਗਈ ਜੀ।
ਹੁਣ ਨਹੀਂ ਕਹਿੰਦੇ ਜਾਨ।
ਅਸੀਂ ਆਖਿਆ ਹਾਂਜੀ ਵੀ ਉਹੀ ਗੱਲ ਠੀਕ ਹੈ ਤੁਹਾਡੀ, ਬਿਲਕੁਲ ਵੀ ਜਮਾ ਠੀਕ।
ਠੀਕ ਗੱਲ ਹੈ, ਜਿਹੜੀ ਗੱਲ ਡਾਕਟਰ ਸਾਹਿਬ ਨੇ ਕਹੀ ਉਹ ਠੀਕ ਨਿਕਲੀ।
ਹਾਂਜੀ, ਅਸੀਂ ਤਾਂ ਐਂ ਕਹਿੰਦੇ ਵੀ ਹੋਰਾਂ ਨੂੰ ਵੀ ਮੈਸੇਜ ਦਿੰਦੇ ਹਾਂ ਵੀ ਇੱਥੇ ਆਓ ਜੀ, ਕਿਸੇ ਨੂੰ ਪ੍ਰੋਬਲਮ ਹੈ, ਹੱਲ ਹੋ ਜਾਊਗਾ ਜੀ ਤੁਹਾਡਾ।
ਹੂੰ, ਕਿਆ। ਅੱਛਾ, ਇਸ ਤੋਂ ਪਹਿਲਾਂ ਕਿਤੇ ਦਿਖਾਇਆ ਸੀ ਤੁਸੀਂ ਸਾਲ ਛੇ ਮਹੀਨੇ ਚ?
ਹਾਂਜੀ ਵੀਰੇ, ਮੈਂ ਮੈਡੀਸਿਨ ਐਂ ਵੀ ਆਪਦੀ ਫੈਮਿਲੀ ਡਾਕਟਰ ਤੋਂ ਹੀ ਲੈਂਦੀ ਰਹੀ ਹਾਂ।
ਅੱਛਾ ਅੱਛਾ ਅੱਛਾ,
ਤਿੰਨ ਤਿੰਨ ਮਹੀਨਿਆਂ ਦੀ, ਚਾਰ ਚਾਰ ਮਹੀਨਿਆਂ ਦੀ ਦੇ ਦਿੰਦੇ ਸੀ, ਕੋਈ ਫਰਕ ਨਹੀਂ ਸੀ ਪੈਂਦਾ ਹੈਗਾ। ਜਦੋਂ ਮੈਂ ਛੱਡ ਦਿੰਦੀ ਸੀ ਮੈਡੀਸਿਨ ਥੋੜ੍ਹੇ ਜਿਹੇ ਦਿਨ, ਫਿਰ ਫਿਰ ਉਵੇਂ ਦਰਦ ਹੁੰਦਾ ਰਹਿੰਦਾ ਸੀ, ਪਰ ਹੁਣ ਨਹੀਂ ਹੈਗਾ ਕੁਛ ਵੀ।
ਹੁਣ ਨਹੀਂ ਦਰਦ ਹੋਇਆ।
ਨਹੀਂ, ਹੁਣ ਮੈਂ ਗੋਲੀ ਵੀ ਨਹੀਂ ਬੀਪੀ ਦੀ ਵੀ ਨਹੀਂ ਕਦੇ ਲਈ ਹੈਗੀ।
ਅੱਛਾ, ਬੀਬੀ ਵੀ ਵੱਧਦਾ ਸੀ ਤੁਹਾਡਾ?
ਨਹੀਂ, ਘਟਦਾ ਸੀ ਮੇਰਾ ਬਹੁਤ ਜ਼ਿਆਦਾ।
ਘਟਦਾ ਸੀ। ਅੱਛਾ, ਟੈਨਸ਼ਨ ਨਾਲ ਫਿਰ ਘਟ ਜਾਂਦਾ ਹੋਊਗਾ ਨਾ।
ਹਾਂਜੀ ਵੀਰੇ। ਹਾਂਜੀ ਹਾਂਜੀ, ਘਟਦਾ ਸੀ ਉਹ, ਹੁਣ ਬਿਲਕੁਲ ਠੀਕ ਹੈ ਜੀ।
ਬਿਲਕੁਲ ਠੀਕ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮੱਖਣ ਜੀ ਤੁਹਾਡਾ ਸਾਡੇ ਨਾਲ ਆਪਣਾ ਤਜਰਬਾ ਸ਼ੇਅਰ ਕਰਨ ਵਾਸਤੇ।
ਹਾਂਜੀ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਦਿਖਾ ਰਹੇ ਹਾਂ, ਬਰਨਾਲੇ ਤੋਂ ਪਰਿਵਾਰ ਹੈਗਾ, ਦਸ ਦਿਨ ਦੇ ਵਿੱਚ ਇਹਨਾਂ ਨੂੰ ਜਿਹੜਾ ਕਾਫੀ ਜ਼ਿਆਦਾ ਰਿਲੀਫ ਮਿਲਣਾ ਜਿਹੜਾ ਉਹ ਸ਼ੁਰੂ ਹੋ ਗਿਆ ਸੀ, ਕਹਿੰਦੇ ਨੇ ਹੁਣ ਬਿਲਕੁਲ ਠੀਕ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਗੁਰਦੀਪ ਸਿੰਘ, ਸਰਦੂਲਗੜ੍ਹ ਤੋਂ ਅੱਗੇ ਪਿੰਡ ਲੋ।
ਅੱਛਾ, ਕਿੱਥੋਂ ਆਏ ਹੋ ਗੁਰਦੀਪ ਜੀ? ਅੱਛਾ, ਸਰਦੂਲਗੜ੍ਹ ਤੋਂ ਆਏ। ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਹਾਰਟ ਦੀ ਪ੍ਰੋਬਲਮ ਸੀ।
ਸੀ ਸੀ ਲਾਤਾ ਤੁਸੀਂ, ਹੁਣ ਨਹੀਂ ਹੈ ਜੀ?
ਹਾਂਜੀ, ਵੀਹ ਦਿਨਾਂ 'ਚ ਹੀ ਖਤਮ ਹੋ ਗਈ ਜੀ।
ਲਓ ਜੀ, ਵੀਹ ਦਿਨਾਂ ਵਾਲੇ ਇੱਕ ਹੋਰ ਸਾਨੂੰ ਸੱਜਣ ਮਿਲ ਗਏ ਨੇ। ਇਹ ਕਹਿੰਦੇ ਨੇ ਜੀ ਵੀਹ ਦਿਨਾਂ 'ਚ ਹੀ ਸਾਡੀ ਹਾਰਟ ਦੀ ਪ੍ਰੋਬਲਮ ਖਤਮ ਹੋ ਗਈ। ਖਤਮ ਕਿਵੇਂ ਹੋ ਗਈ ਜੀ? ਵੀਹ ਦਿਨ 'ਚ ਕਿਵੇਂ ਹੋ ਸਕਦੀ ਹੈ ਖਤਮ?
ਪਹਿਲਾਂ ਸਾਲ ਹੋ ਗਿਆ ਜੀ ਦਵਾਈ ਲੈਂਦੇ ਨੂੰ ਹੋਰ ਡਾਕਟਰਾਂ ਤੋਂ, ਉਹ ਕਹਿੰਦੇ ਆਪਰੇਸ਼ਨ ਹੋਊਗਾ, ਵਾਲ ਪੈਣਗੇ, ਡੱਬੀ ਪਊਗੀ।
ਅੱਛਾ ਜੀ। ਓਹੋ,
ਅਤੇ ਮੈਂ ਫਿਰ ਆਪਰੇਸ਼ਨ ਨਹੀਂ, ਦਸ ਡਾਕਟਰਾਂ ਕੋਲ ਗਿਆ, ਤਿੰਨ ਬਠਿੰਡੇ, ਸਰਸੇ, ਹਿਸਾਰ, ਸਾਰੇ ਦਵਾਈ ਨਹੀਂ ਦਿੰਦੇ ਸੀ, ਕਹਿੰਦੇ ਆਪਰੇਸ਼ਨ ਹੋਊਗਾ।
ਅੱਛਾ,
ਮੈਂ ਕਿਹਾ ਆਪਰੇਸ਼ਨ ਤਾਂ ਕਰਾਉਣਾ। ਮੈਂ ਵੀਡੀਓ ਦੇਖੀ ਦੋ ਵਾਰ, ਮੈਂ ਕਿਹਾ ਇੱਕ ਵਾਰੀ ਮੈਨੂੰ ਉੱਥੇ ਜਾਣ ਦਿਓ।
ਕੀ ਬਾਤ ਹੈ।
ਮੈਂ ਵੀਡੀਓ ਦੇਖ ਕੇ ਆ ਗਿਆ, ਡਾਕਟਰ ਸਾਹਿਬ ਨੂੰ ਗੱਲ ਦੱਸੀ, ਉਹ ਕਹਿੰਦਾ ਇਹ ਤਾਂ ਪ੍ਰੋਬਲਮ ਕੋਈ ਜ਼ਿਆਦਾ ਨਹੀਂ ਹੈਗੀ। ਮੈਂ ਵੀਹ ਦਿਨਾਂ ਦਵਾਈ ਲੈ ਗਿਆ ਸੀ।
ਠੀਕ ਹੈ ਜੀ।
ਵੀਹ ਦਿਨਾਂ 'ਚ ਮੈਂ ਦਿਹਾੜੀ 'ਚ ਤਿੰਨ ਵਾਰ ਡਿੱਗਦਾ ਸੀ ਪੁੱਠਾ, ਬੇਹੋਸ਼ ਹੋ ਜਾਣਾ, ਸਾਲ ਡਿੱਗਦਾ ਰਿਹਾ।
ਓਹੋ ਜੀ,
ਇਹ ਮੇਰੇ ਭਤੀਜੇ ਮੈਨੂੰ ਚੱਕ ਕੇ ਲੈ ਜਾਂਦੇ ਸੀ ਡਾਕਟਰਾਂ ਕੋਲ, ਉਹਨਾਂ ਬੋਤਲਾਂ ਲਾ ਕੇ ਛੱਡ ਦਿੰਦੇ ਸੀ, ਫਿਰ ਉਸੇ ਤਰ੍ਹਾਂ ਹੀ। ਇੱਥੇ ਆਇਆ ਤਾਂ ਹੁਣ ਮੈਂ ਉਸ ਦਿਨ ਡਿੱਗਿਆ ਨਹੀਂ ਕੋਈ ਨਾ, ਬਿਲਕੁਲ ਕਾਇਮ ਕਾਇਮ ਹੋ ਗਿਆ।
ਉਸ ਦਿਨ ਦੇ ਡਿੱਗੇ ਨਹੀਂ, ਮਤਲਬ ਪੂਰੇ ਕੈਮੋ ਕੈਮ।
ਤੀਸਰੀ ਵਾਰ ਹੁਣ ਆਇਆ।
ਕੀ ਬਾਤ ਹੈ।
ਹਾਂਜੀ, ਬਸ ਮਾੜਾ ਮੋਟਾ ਸਾਹ ਆਉਂਦਾ, ਉਹ ਡਿੱਗਣ ਵਾਲੇ ਹਟ ਗਏ।
ਹੁਣ ਕੋਈ ਸਾਹ ਦੀ ਪ੍ਰੋਬਲਮ? ਕਿਉਂਕਿ ਪ੍ਰੋਬਲਮ ਕਿੰਨੇ ਟਾਈਮ ਕਿੰਨਾ ਹੋ ਗਿਆ ਸੀ ਤੁਹਾਨੂੰ?
ਸਾਲ ਹੋ ਗਿਆ ਸੀ।
ਇੱਕ ਸਾਲ ਹੋ ਗਿਆ ਸੀ ਤੁਹਾਨੂੰ ਪ੍ਰੋਬਲਮ।
ਹਾਂਜੀ, ਸਾਲ ਬਾਅਦ ਅਤੇ ਵੀਹ ਦਿਨਾਂ 'ਚ ਮੈਂ ਸਹੀ ਹੋ ਗਿਆ।
ਠੀਕ ਹੈ। ਹੂੰ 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 ਹੂੰ
ਪਹਿਲੇ ਪਹਿਲੇ ਵੀਹ ਦਿਨਾਂ 'ਚ ਹੋ ਗਏ ਸੀ।
ਪਹਿਲੇ ਪਹਿਲੇ ਵੀਹ ਦਿਨਾਂ 'ਚ ਫਰਕ ਪੈ ਗਿਆ। ਕਿਆ ਬਾਤ। ਸੋ ਇਹਨਾਂ ਦੇ ਭਤੀਜ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਹਰਦੀਪ ਸਿੰਘ ਜੀ।
ਅੱਛਾ, ਬੜੀ ਚਾਚਾ ਜੀ ਨੂੰ ਪ੍ਰੋਬਲਮ ਸੀ ਹੈ ਤੁਹਾਡੇ ਤਾਏ ਜੀ ਨੇ, ਚਾਚਾ ਜੀ ਨੇ?
ਚਾਚਾ ਜੀ ਨੇ ਇਹਨਾਂ, ਹਾਂਜੀ ਹਾਂਜੀ।
ਚਾਚਾ ਜੀ ਨੇ ਬੜੀ ਪ੍ਰੋਬਲਮ ਹੋਈ।
ਡਾਕਟਰਾਂ ਨੇ ਦੱਸਿਆ ਜੀ ਪੇਸਮੇਕਰ ਪਊਗਾ ਜੀ।
ਅੱਛਾ,
ਬਸ ਅਸੀਂ ਤਾਂ ਤਿਆਰੀ ਸੀ ਆਪਰੇਸ਼ਨ ਦੀ ਜੀ, ਫਿਰ ਕੁਦਰਤੀ ਇਹਨਾਂ ਵੀਡੀਓ ਦੇਖ ਲਈ ਜੀ, ਫਿਰ ਇੱਥੇ।
ਚੰਗੇ ਕਰਮ ਕੀਤੇ ਹੋਏ ਨੇ ਚਾਚਾ ਜੀ ਨੇ ਜਿਹੜੀ ਵੀਡੀਓ ਸਾਹਮਣੇ ਆ ਗਈ।
ਹਾਂਜੀ ਜੀ, ਹਾਂਜੀ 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 ਬਸ ਫਿਰ ਇੱਥੇ ਆ ਗਏ ਜੀ, ਹੁਣ ਫਰਕ ਹੈ ਜੀ। ਇਹ ਤਾਂ ਦਿਹਾੜੀ 'ਚ ਦਸ ਵਾਰੀ ਚੱਕਰ ਖਾ ਕੇ ਡਿੱਗ ਪੈਂਦੇ ਸੀ ਜੀ।
ਬੇਹੋਸ਼ ਹੋ
ਇਹਦੀ ਵਾਈਬ੍ਰੇਸ਼ਨ ਘੱਟ ਜਾਂਦੀ ਸੀ ਨਾ ਹਾਰਟ ਦੀ।
ਅੱਛਾ, ਹਾਂ, ਹਾਰਟ ਦੀ ਵਾਈਬ੍ਰੇਸ਼ਨ ਘਟ ਗਈ, ਕਰੰਟ ਘਟ ਗਿਆ ਜਦੋਂ ਹਾਰਟ ਦਾ।
ਹਾਂ ਹਾਂ ਹਾਂਜੀ ਹਾਂਜੀ, ਫਿਰ ਚੱਕਰ ਆ ਕੇ ਡਿੱਗ ਪੈਂਦਾ ਸੀ, ਫਿਰ ਇੱਕ ਮਿੰਟ ਬਾਅਦ ਆਪੇ ਉੱਠ ਖੜ੍ਹਾ ਹੁੰਦਾ ਸੀ ਜੀ।
ਅੱਛਾ, ਤੇ ਜਿਸ ਦਿਨ ਤੁਸੀਂ ਮੈਡੀਸਿਨ ਇਹਨਾਂ ਕੋਲੋਂ ਲੈ ਕੇ ਗਏ ਹੋ ਹਾਰਟ ਵਾਲੀ, ਕੋਈ ਕਦੇ ਚੱਕਰ ਖਾ ਕੇ ਡਿੱਗੇ ਅੱਜ ਤੱਕ? ਵੀਹ ਦਿਨ ਹੋ ਗਏ, ਵੀਹ ਬਾਈ ਦਿਨ,
ਹਾਂਜੀ, ਹੁਣ ਦੋ
ਦਵਾਈ, ਹਾਂਜੀ, ਕੋਈ ਡਿੱਗਿਆ ਨਹੀਂ ਮੈਂ ਇੱਕ ਵਾਰ ਵੀ ਨਹੀਂ।
ਦੋ ਮਹੀਨੇ ਹੋ ਗਏ, ਕੋਈ ਇੱਕ ਵਾਰ ਵੀ ਨਹੀਂ ਹੋਈ? ਚਲੋ ਪਰਮਾਤਮਾ ਕਰੇ ਤੁਸੀਂ ਕਦੇ ਡਿੱਗੋ ਨਾ। ਜੀ
ਹੁਣ ਤੀਸਰੀ ਵਾਰੀ ਤਿੰਨ ਮਹੀਨੇ ਖਾਣੀ ਦਵਾਈ, ਅੱਜ ਮਹੀਨੇ ਤੇ ਜਾਊਂਗਾ, ਤਿੰਨ ਮਹੀਨੇ ਪੂਰੇ ਹੋ ਜਾਣਗੇ ਜੀ।
ਜੀ ਜੀ, ਕੀ ਬਾਤ ਹੈ, ਕੀ ਬਾਤ।
ਹਾਂਜੀ,
ਜੀ ਜੀ। ਤੇ ਫਿਰ ਪੀਸਮੇਕਰ ਲਗਵਾਇਆ ਨਹੀਂ ਤੁਸੀਂ?
ਨਹੀਂ ਲਗਵਾਇਆ ਜੀ, ਫਿਰ ਇਹ ਵੀਡੀਓ ਦੇਖ ਕੇ ਇੱਧਰ ਆ ਗਏ ਜੀ।
ਬਚਾਅ ਰਹਿ ਗਿਆ।
ਫਿਰ ਉਹ ਜੀ ਤਿੰਨ ਚਾਰ ਲੱਖ ਦੀ ਗੱਲ ਹੋਈ ਸੀ ਜੀ, ਤਿੰਨ ਚਾਰ ਲੱਖ ਲੱਗ।
ਕਿੰਨੇ ਪੈਸੇ ਕਿੰਨੇ ਕਹਿੰਦੇ ਸੀ ਬਾਈ ਜੀ?
ਪੰਜ ਆਜੂ ਖਰਚਾ ਸਾਰਾ ਹੀ।
ਸਾਰੀ ਤੇ ਗਾਰੰਟੀ ਕੋਈ ਨਹੀਂ,
ਹਾਂਜੀ, ਗਰੰਟੀ ਕੋਈ ਨਹੀਂ, ਗਰੰਟੀ ਦੇ ਹਾਂ ਜ਼ਿੰਮੇਵਾਰੀ ਕੋਈ ਸੀ ਨਹੀਂ ਉਹਨਾਂ ਨਾ।
ਕੋਈ ਜ਼ਿੰਮੇਵਾਰੀ ਨਹੀਂ ਹੈ। ਜੀ ਜੀ ਜੀ।
ਹਾਂਜੀ।
ਅੱਛਾ, ਜਿਹੜੇ ਲੋਕ ਹੁਣ ਇਸ ਵੇਲੇ ਵੀਰ ਜੀ ਤੁਹਾਨੂੰ ਵੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੇ ਇਹੀ ਕਹਾਂਗੇ ਜੀ, ਹਾਰਟ ਵਾਲੇ ਜਿਹੜੇ ਮਰੀਜ਼ ਇੱਥੇ ਇੱਕ ਵਾਰ ਜ਼ਰੂਰ ਆਉਣ, ਡਾਕਟਰ ਨੂੰ ਦਿਖਾਉਣ।
ਹੂੰ, ਬਚਾਅ ਹੋ ਜਾਂਦਾ
ਹਾਂਜੀ ਹਾਂਜੀ ਹਾਂਜੀ।
ਜੀ।
ਸਾਡਾ ਤਾਂ ਜੀ ਪੂਰਾ ਬਚਾਅ ਹੋਇਆ ਜੀ, ਅਸੀਂ ਤਾਂ ਤਾਂ ਆਏ ਜੀ।
ਜੀ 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 ਤੁਸੀਂ ਕੀ ਕਹੋਗੇ?
ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇੱਥੇ ਜ਼ਰੂਰ ਇੱਕ ਵਾਰੀ ਆਓ।
ਇੱਕ ਵਾਰ।
ਹਾਂਜੀ, ਅਸੀਂ ਤਾਂ ਠੀਕ ਹੋ ਗਏ ਹੈਗੇ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਅ, ਤਜਰਬੇ ਹੈਗੇ ਨੇ ਲੋਕਾਂ ਨਾਲ ਤੁਹਾਡੇ ਅਸੀਂ ਸਾਂਝੇ ਕਰਾਏ ਨੇ, ਕਿਸ ਤਰੀਕੇ ਦੀਆਂ ਦਿੱਕਤਾਂ ਪਰੇਸ਼ਾਨੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਲੈ ਕੇ ਆਏ ਨੇ ਇੱਥੇ ਔਰ ਹੁਣ ਉਹਨਾਂ ਨੂੰ ਕਾਫੀ ਜ਼ਿਆਦਾ ਰਿਲੀਫ ਹੈਗਾ। ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਨੇ ਉਹ ਪਹਿਲੀ ਵਾਰ ਵੀ ਇੱਥੇ ਆਏ ਨੇ। ਜਿਹੜੇ ਪੁਰਾਣੇ ਮਰੀਜ਼ ਹੈਗੇ ਨੇ ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ ਕਿ ਕਿਸੇ ਦਾ ਪੀਸਮੇਕਰ ਜਿਹੜਾ ਪੈਣ ਤੋਂ ਬਚਾਅ ਹੋ ਗਿਆ, ਕਿਸੇ ਦਾ ਆਪਰੇਸ਼ਨ ਹੋਣ ਤੋਂ ਬਚਾਅ ਹੋ ਗਿਆ, ਕਿਸੇ ਦਾ ਸਟੰਟ ਪੈਣ ਤੋਂ ਬਚਾਅ ਹੋ ਗਿਆ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ, ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਆਪਣੇ ਜਿਹੜੇ ਵੀ ਨੇੜਲੇ ਨੇ ਉਹਨਾਂ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨਾ ਜ਼ਰੂਰ ਕਰਨਾ ਹੈ। ਧੰਨਵਾਦ।